ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਗੱਲ ਕਰਾਂਗੇ ਅੱਜ ਇੱਕ ਨਵੇਂ ਵਿਸ਼ੇ ਦੇ ਉੱਤੇ, ਨਵੀਂ ਚੀਜ਼ ਦੇ ਉੱਤੇ, ਇੱਕ ਅਜਿਹੀ ਚੀਜ਼ ਜਿਹੜੀ ਕਿ ਸਾਡੇ ਸਰੀਰ ਲਈ ਬਹੁਤ ਜ਼ਰੂਰੀ ਹੈ, ਜਿਸ ਦੇ ਬਾਰੇ ਕਿਹਾ ਜਾਂਦਾ ਓਮੇਗਾ, ਜਿਹੜੇ ਇੱਕ ਬਾਡੀ ਦੇ ਅੰਦਰ ਜਿਹੜੇ ਓਮੇਗਾ ਦੀ ਜਿਹੜੀ ਥ੍ਰੀ ਹੈ, ਓਮੇਗਾ ਸਿਕਸ ਹੈ, ਓਮੇਗਾ ਦੇ ਜਿਹੜੇ ਸੀਰੀਜ਼ ਹੈਗੀ ਹੈ ਉਸ ਦੀ। ਤੇ ਅਸੀਂ ਗੱਲ ਕਰਾਂਗੇ ਵਿਟਾਮਿਨ ਈ ਦੀ। ਵਿਟਾਮਿਨ ਈ ਕਿਹੜੇ-ਕਿਹੜੇ ਸਕਿਨ ਦੇ, ਵਾਲਾਂ ਦੇ ਜਾਂ ਹੋਰ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਕੰਮ ਕਰਦਾ, ਇਹ ਜਿਹੜਾ ਪ੍ਰੋਡਕਟ ਹੈ ਇਹ ਕਿਸ ਤਰੀਕੇ ਦੇ ਨਾਲ ਕੰਮ ਕਰੇਗਾ ਤੇ ਕੀ ਕਣਕ ਦੇ ਨਾਲ ਵੀ ਇਲਾਜ ਕੀਤਾ ਜਾ ਸਕਦਾ? ਕਿਉਂਕਿ ਰਵਿੰਦਰ ਸਿੰਘ ਜੀ ਅਕਸਰ ਕਣਕ ਖਾਣ ਤੋਂ ਮਨਾ ਕਰਦੇ ਨੇ, ਕਣਕ ਆਟਾ, ਕਣਕ ਦਾ ਆਟਾ ਤੇ ਇਹਨਾਂ ਚੀਜ਼ਾਂ ਤੋਂ ਮਨਾ ਕਰਦੇ ਨੇ, ਪਰ ਕੀ ਕਣਕ ਦੇ ਨਾਲ ਆਪਾਂ ਬਿਮਾਰੀਆਂ ਦਾ ਇਲਾਜ ਵੀ ਕਰ ਸਕਦੇ ਹਾਂ? ਮੈਂ ਜਿਹੜਾ ਹੈਗਾ ਉਹ ਉਹਦੀ ਗੱਲ ਨਹੀਂ ਕਰ ਰਿਹਾ, ਵੀਟ ਗ੍ਰਾਸ ਦੀ ਗੱਲ ਨਹੀਂ ਕਰ ਰਿਹਾ। ਜੇ ਤੁਸੀਂ ਸੋਚੋਗੇ ਵੀਟ ਗ੍ਰਾਸ ਦੀ, ਵੀਟ ਗ੍ਰਾਸ ਨਹੀਂ ਹੈਗਾ ਇਹ। ਤਾਂ ਕੀ ਆਪਾਂ ਕਣਕ ਦੇ ਨਾਲ ਹੋਰ ਵੀ ਕਿਸੇ ਤਰੀਕੇ ਨਾਲ ਇਲਾਜ ਕਰ ਸਕਦੇ ਹਾਂ ਤੇ ਬਹੁਤ ਵਧੀਆ ਫਾਇਦੇ ਤਰੀਕੇ ਨਾਲ ਇਲਾਜ ਕਰ ਸਕਦੇ ਹਾਂ? ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਰਵਿੰਦਰ ਜੀ, ਓਮੇਗਾ ਸੀਰੀਜ਼ ਜਿਹੜੀ ਹੈਗੀ, ਓਮੇਗਾ ਥ੍ਰੀ ਹੋ ਗਿਆ, ਓਮੇਗਾ ਸਿਕਸ ਹੋ ਗਿਆ, ਇਸ ਤਰ੍ਹਾਂ ਦੀ ਜਿਹੜੀ ਸੀਰੀਜ਼ ਹੈ ਤੇ ਪਲੱਸ ਵਿਟਾਮਿਨ ਈ ਬਾਡੀ ਵਾਸਤੇ ਬਹੁਤ ਜ਼ਰੂਰੀ ਹੈ। ਤੇ ਇਹਦੇ ਨਾਲ ਨਾਲ ਤੁਸੀਂ ਮੈਨੂੰ ਜਦੋਂ ਗੱਲ ਕਰ ਰਹੇ ਸੀ ਤੇ ਮੇਰੇ ਦਿਮਾਗ 'ਚ ਸਵਾਲ ਆ ਰਿਹਾ ਸੀ ਕਿ ਵੀਟ ਯਾਨੀ ਕਣਕ ਤੁਸੀਂ ਅਕਸਰ ਮਨਾ ਕਰਦੇ ਹੋ, ਪਰ ਤੁਸੀਂ ਅੱਜ ਇਸ ਪ੍ਰੋਡਕਟ ਦੇ ਵਿੱਚ ਤੁਸੀਂ ਕਣਕ ਦੇ ਨਾਲ ਹੀ ਗੱਲ ਕਰਨ ਜਾ ਰਹੇ ਹੋ, ਫਾਇਦਾ ਦੇਊਗੀ ਕਿਵੇਂ?
ਜੀ ਕੁਲਵੰਤ ਜੀ, ਆਪਾਂ ਬਹੁਤ ਵਾਰੀ ਗੱਲ ਕਰੀਏ, ਇੱਕ ਵਾਰੀ ਸਪੈਸ਼ਲ ਤੁਹਾਡੇ ਨਾਲ ਵੀਡੀਓ ਬਣਾਈ ਸੀ ਵਿਟਾਮਿਨ ਈ ਦੇ ਉੱਪਰ। ਉਹਦੇ ਵਿੱਚ ਮੈਂ ਦੱਸਿਆ ਸੀ ਕਿ ਬੈਸਟ ਕੁਆਲਿਟੀ ਦਾ vitamin E, vitamin E fat soluble ਹੈ, ਤੇਲ 'ਚ ਮਿਲਦਾ ਹੈ।
ਹੂੰ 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 ਹੂੰ
ਜਿਹੜਾ ਬੈਸਟ ਕੁਆਲਿਟੀ ਦਾ, ਜਿਹੜਾ ਸਿੰਥੈਟਿਕ ਵਿਟਾਮਿਨ ਈ ਗੋਲੀਆਂ 'ਚ ਆਉਂਦਾ, ਕੈਮਿਸਟ ਦੇ ਮਿਲ ਜਾਂਦਾ, ਉਹ ਆਂਦਾ ਆਈਯੂਸ 'ਚ, ਉਹਦੀ ਹੁੰਦੀ ਹੈ ਇੰਟਰਨੈਸ਼ਨਲ ਯੂਨਿਟ।
ਹੂੰ
ਜਿਹੜਾ Organic plant based vitamin E, ਜਿਹੜਾ ਕਿ ਕੰਪਲੈਕਸ ਹੈ, ਯਾਦ ਰੱਖਿਓ ਕੰਪਲੈਕਸ ਹਮੇਸ਼ਾ ਵਿਟਾਮਿਨ ਕੰਪਲੈਕਸ ਹੁੰਦਾ ਹੈ, ਉਹ ਐਮਜੀ 'ਚ ਮਿਲਦਾ ਹੈ।
ਠੀਕ ਹੈ। ਹੂੰ ਹੂੰ
ਤਾਂ ਉਹਦਾ ਬੈਸਟ ਸੋਰਸ ਦੱਸਿਆ ਸੀ ਮੈਂ ਵੀਟ ਜਰਮ ਆਇਲ, ਵੀਟ ਨੂੰ ਜਰਮੀਨੇਟ ਕਰਿਆ ਜਿਹਨੂੰ ਕਹਿੰਦੇ ਵੀਟ ਜਰਮ ਆਇਲ।
ਹੂੰ
ਤਾਂ ਉਹਦੀ ਗੱਲ ਕਰਾਂਗੇ। ਕੁਲਵੰਤ ਜੀ, ਮੇਰੇ ਹਿਸਾਬ ਨਾਲ ਮੈਂ ਨਹੀਂ ਜਾਣਦਾ ਕੋਈ ਇਹੋ ਜਿਹਾ ਕੇਸ ਜਿਹੜਾ ਇਸ ਤੋਂ ਬੈਨੀਫਿਟ ਨਾ ਲੈ ਸਕੇ, ਮੇਲ ਫੀਮੇਲ ਬੱਚਾ। ਇਹੋ ਜਿਹੇ ਜਿਹੇ ਬੈਨੀਫਿਟ ਲੱਭੇ ਮੈਨੇ ਤਾਂ ਹਾਰ ਕੇ ਮੈਨੂੰ ਚੀਜ਼ ਬਣਾਉਣੀ ਪੈ ਗਈ।
ਹੂੰ
ਮਗਰ ਪਹਿਲਾਂ ਗੱਲ ਕਰਾਂਗੇ ਨੈਚੁਰਲ ਸੋਰਸਸ ਦੀ, ਤੁਸੀਂ ਘਰ 'ਚ ਕਿਵੇਂ ਲੈ ਸਕਦੇ ਹੋ, ਇਹਦੇ ਫਾਇਦੇ ਕੀ ਹੈ।
ਹੂੰ
ਸਭ ਤੋਂ ਪਹਿਲਾਂ ਉੱਥੋਂ ਸ਼ੁਰੂ ਕਰਾਂਗੇ।
ਹੂੰ
ਤਾਂ ਪਹਿਲੀ ਗੱਲ, ਪਿੱਛੇ ਦੇ ਇੱਕ ਇੰਡੀਆ 'ਚ ਬਹੁਤ ਬੜੀ ਪ੍ਰੋਬਲਮ ਆਈ, ਕਲੌਟ ਹੋ ਕੇ ਨਾ ਲੋਕਾਂ ਨੂੰ ਹੈਮਰੇਜ ਹੋ ਕੇ ਕਲੌਟ ਹੋ ਕੇ ਮਰ ਜਾਂਦੇ ਸੀ ਲੋਕ। ਤੁਹਾਨੂੰ ਪਤਾ ਬਲੱਡ ਦੀ ਨਾ ਇੱਕ ਕੰਸਿਸਟੈਂਸੀ ਹੈ, ਕੰਸਿਸਟੈਂਸੀ ਹੁੰਦੀ ਹੈ ਕਿੰਨਾ ਥਿਕ ਰਹਿਣਾ ਚਾਹੀਦਾ। ਉਹ ਥਿਕਨੈਸ ਨੂੰ ਅਗਰ ਘਟਾ ਦੋਗੇ ਤਾਂ ਵੀ ਰੌਲਾ, ਵੱਧ ਜੇਗੀ ਤਾਂ ਵੀ ਰੌਲਾ।
ਹੂੰ ਬਿਲਕੁਲ। ਹੂੰ
ਇਹਦਾ ਮੋਨੀਟਰਿੰਗ ਫੈਕਟਰ ਕੌਣ ਹੈ, ਇਹਨੂੰ ਕੌਣ ਚੈੱਕ 'ਚ ਰੱਖਦਾ ਕਿ ਵਧੇ ਵੀ ਨਾ ਤੇ ਘਟੇ ਵੀ ਨਾ? Vitamin E.
ਜੇ ਤੁਹਾਡੇ ਬਾਡੀ 'ਚ ਵਿਟਾਮਿਨ ਈ ਹੈਗਾ, ਤੁਹਾਡੇ ਬਲੱਡ ਦੀ ਕੰਸਿਸਟੈਂਸੀ ਬਣੀ ਰਹਿੰਦੀ ਹੈ। ਇਹਦਾ ਮਤਲਬ ਸਮਝੋ ਕੁਲਵੰਤ ਜੀ, ਕਲੌਟ ਨੂੰ ਬਣਨ ਤੋਂ ਰੋਕਦਾ, ਬਣੇ ਹੋਏ ਕਲੌਟ ਨੂੰ ਡਿਸੋਲਵ ਕਰਨ ਦੀ ਕਪੈਸਿਟੀ ਰੱਖਦਾ ਨੈਚੁਰਲ ਵਿਟਾਮਿਨ ਈ। ਤਾਂ ਜਿੰਨੇ ਇਹ ਯੰਗ ਬੱਚਿਆਂ ਨੂੰ, ਜਿਹਨਾਂ ਨੂੰ brain haemorrhage, stroke, heart attack ਹੋ ਰਹੇ ਹੈ ਨਾ, ਇਹ ਕਿਉਂ ਹੈ? ਕਿਉਂਕਿ ਬਲੱਡ ਦੀ ਕੰਸਿਸਟੈਂਸੀ ਖਰਾਬ ਹੈ। ਤਾਂ ਪਹਿਲੀ ਚੀਜ਼ ਜਿਹੜੀ ਚੀਜ਼ ਇਹ ਹੈਲਪ ਕਰਦਾ, ਇਹ ਕਲੌਟ ਬਣਨ ਤੋਂ ਰੋਕਦਾ ਤੇ ਬਣੇ ਹੋਏ ਕਲੌਟਸ ਨੂੰ ਡਿਸੋਲਵ ਕਰਨ ਦੀ ਸ਼ਕਤੀ ਰੱਖਦਾ ਵਿਟਾਮਿਨ ਈ।
ਹੂੰ ਹੂੰ ਹੂੰ
ਕੁਲਵੰਤ ਜੀ, ਦੂਜੀ ਚੀਜ਼, ਆਪਣੀ ਬਾਡੀ 'ਚ ਨਾ ਆਕਸੀਜਨ ਚਾਹੀਦੀ ਹੁੰਦੀ ਹੈ, ਇੱਕ ਸੈਚੂਰੇਸ਼ਨ ਲੈਵਲ ਹੈ, ਉਹ ਤੁਸੀਂ ਆਹ ਕੰਪਿਊਟਰ ਤੇ ਲਾ ਕੇ ਚੈੱਕ ਵੀ ਕਰਦੇ ਸੀ।
ਹੂੰ ਬਿਲਕੁਲ।
ਪੋਲਿਊਸ਼ਨ ਤੇ ਹਾਰਟ ਕੰਡੀਸ਼ਨ ਤੇ ਹੋਰ ਪ੍ਰੋਬਲਮਸ ਕਰਕੇ ਬਾਡੀ 'ਚ ਨਾ ਵਿਟਾਮਿਨ ਕਹਿੰਦੇ ਆਕਸੀਜਨ ਘਟ ਜਾਂਦੀ ਹੈ। ਬੜੀ ਇੰਟਰਸਟਿੰਗ ਚੀਜ਼ ਹੈ, ਤੁਸੀਂ ਵਿਟਾਮਿਨ ਈ ਲੈਣਾ ਸ਼ੁਰੂ ਕਰ ਦਿਓ, ਤੁਹਾਡੇ ਬਲੱਡ ਦੀ ਨਾ ਆਕਸੀਜਨ ਦੀ ਲੋੜ ਘਟ ਜਾਂਦੀ ਹੈ।
ਹੂੰ
ਮਤਲਬ ਤੁਸੀਂ ਘੱਟ ਆਕਸੀਜਨ ਨਾਲ ਵੀ ਕੰਮ ਚਲਾ ਸਕਦੇ ਹੋ। ਜਦ ਜਿੰਨੇ ਵੀ ਲੋਕ ਹਾਈ ਆਲਟੀਟਿਊਡਸ ਤੇ ਰਹਿੰਦੇ ਆ ਉਹਨਾਂ ਨੂੰ ਦੂਜੇ ਨੰਬਰ ਤੇ, ਜਿਵੇਂ ਕਿ ਆਪਣੇ ਨਾਰਥ ਇੰਡੀਆ 'ਚ ਪੋਲਿਊਸ਼ਨ ਬਹੁਤ ਹੈ, ਆਪਾਂ ਨਾ ਆਕਸੀਜਨ ਉਨੀ ਮਿਲਦੀ ਨਹੀਂ ਜਿੰਨੀ ਚਾਹੀਦੀ ਹੈ। ਉਹਦੇ ਨਾਲ ਕੀ ਹੈ, ਜੇ ਤੁਸੀਂ ਵਿਟਾਮਿਨ ਈ ਲੈਂਦੇ ਹੋ, ਤੁਹਾਨੂੰ ਨੀਡ ਆਫ ਆਕਸੀਜਨ, ਇੰਟਰਸਟਿੰਗ ਚੀਜ਼ ਹੈ ਕੁਲਵੰਤ ਜੀ, ਘੱਟ ਆਕਸੀਜਨ ਨਾਲ ਵੀ ਸਰ ਜਾਂਦਾ ਹੈ, ਕਿਉਂਕਿ ਵਿਟਾਮਿਨ ਈ ਆਕਸੀਜਨ ਟਰਾਂਸਪੋਰਟ ਕਰਦਾ।
ਹੂੰ
ਤੀਜੀ ਚੀਜ਼ ਜੀ, ਆਪਣੇ ਮਸਲਸ ਨੂੰ ਗੁੱਡ ਸ਼ੇਪ 'ਚ ਰਹਿਣ ਲਈ ਨਾ ਆਕਸੀਜਨ ਚਾਹੀਦੀ ਹੈ, ਇਹ ਮਸਲਸ ਦੀ ਸ਼ੇਪ ਵਧੀਆ ਕਰ ਦਿੰਦਾ ਹੈ ਵਿਟਾਮਿਨ ਈ।
ਜੀ। ਹੂੰ
ਤੀਜੀ ਚੀਜ਼ ਕੁਲਵੰਤ ਜੀ, ਲੋਕਾਂ ਨੂੰ ਨਹੀਂ ਪਤਾ ਬਾਡੀ 'ਚ ਕੀ ਹੈ, ਆਪਣੀ ਲੈਟਸ ਸੇ ਇੱਕ ਨਾੜੀ ਨਾ ਬਲੌਕ ਹੋ ਗਈ।
ਹੂੰ ਹੂੰ ਹੂੰ
ਦੇਖੋ ਆਪਣੀ ਬਾਡੀ 'ਚ ਇੱਕ ਸਿਸਟਮ ਹੈ, ਇਹਦੇ ਆਲੇ ਦੁਆਲੇ ਨਾ ਇੱਕ ਹੋਰ ਨਵੀਂ ਨਾੜੀ ਬਣਾ ਲੈਂਦੀ ਹੈ।
ਬਾਈਪਾਸ ਬਾਈਪਾਸ।
ਹਾਂ, ਆਪ ਕਰਦੀ ਹੈ ਬਾਡੀ।
ਹੂੰ ਹੂੰ ਬਿਲਕੁਲ।
ਅਗਰ ਅਗਰ ਤੁਹਾਡੇ ਕੋਲ ਵਿਟਾਮਿਨ ਈ ਹੈਗਾ, ਉਹ ਬਲੱਡ ਵੈਸਲ ਕਹਿੰਦੇ ਨੇ, ਬਲੱਡ ਵੈਸਲ ਤਾਂ ਬਣੇਗਾ ਜੇ ਤੁਹਾਡੀ ਬਾਡੀ 'ਚ ਵਿਟਾਮਿਨ ਈ ਹੈਗਾ। ਰੁਕੀ ਹੋਈ ਕੈਪਿਲਰੀਜ਼ ਨੂੰ ਖੋਲਣ ਦੀ ਜਾਂ ਉਹਦਾ ਬਾਈਪਾਸ ਕਰਨ ਦਾ ਬਾਡੀ ਕੋਲ ਆਪਣੇ ਆਪ ਤਰੀਕਾ ਜੇ ਤੁਸੀਂ ਵਿਟਾਮਿਨ ਈ ਲੈਂਦੇ ਹੋ।
ਹੂੰ ਹੂੰ
ਮੈਂ ਤਾਂ ਹੈਰਾਨ ਹਾਂ ਜੀ। ਲਓ ਕੁਲਵੰਤ ਜੀ, ਨੈਕਸਟ ਚੀਜ਼, ਹੁਣ ਹਾਰਟ ਅਟੈਕ ਕੀ ਹੈ? ਕ੍ਰੈਂਪਿੰਗ। ਕ੍ਰੈਂਪਿੰਗ ਮਤਲਬ ਨਸ ਚੜ ਜਾਣਾ।
ਹੂੰ
ਜਿੰਨੇ ਵੀ ਲੋਕਾਂ ਨੂੰ ਨਸਾਂ ਚੜ੍ਹਦੀਆਂ ਨੇ, ਉਹਦਾ ਮੇਨ ਕਾਰਨ ਮਿਨਰਲਸ ਤੇ ਵਿਟਾਮਿਨ ਈ ਦੀ ਡੈਫੀਸ਼ੀਐਂਸੀ ਹੈ। ਜਿਨ੍ਹਾਂ ਨੂੰ ਹਾਰਟ ਕਰਕੇ ਅੰਜਾਈਨਾ ਪੇਨ ਹੁੰਦੀ ਹੈ ਜਾਂ ਖੱਬੀ ਬਾਂਹ 'ਚ ਪੇਨ ਹੁੰਦੀ ਹੈ, ਅਗਰ ਉਹ ਵਿਟਾਮਿਨ ਈ ਲੈਣ ਲੱਗ ਜਾਣ, ਉਹਨਾਂ ਦੇ ਕ੍ਰੈਂਪ ਅਟੈਕ ਹੋਣ ਦਾ ਡਰ ਘਟ ਜਾਂਦਾ ਤੇ ਉਹਨਾਂ ਦੇ ਬਾਡੀ 'ਚ ਵੈਸੇ ਵੀ ਕ੍ਰੈਂਪ ਘਟ ਜਾਂਦੇ ਆ। ਨੈਕਸਟ ਜੀ, ਜਿਹੜੀ ਇਨਫੈਕਸ਼ਨਸ ਨੇ ਆਪਣੀ ਬਾਡੀ 'ਚ, ਲੋਕਾਂ ਨੂੰ ਇਨਫੈਕਸ਼ਨ ਜਲਦੀ ਹੋ ਜਾਂਦੀ ਹੈ, ਉਹਨਾਂ ਨੂੰ ਪ੍ਰੀਵੈਂਟ ਕਰਦਾ ਹੈ ਵਿਟਾਮਿਨ ਈ, ਇਹ ਇਨਫੈਕਸ਼ਨਸ ਤੋਂ ਬਚਾਉਂਦਾ ਹੈ। ਇਹ ਇਮਿਊਨ ਸਿਸਟਮ ਲਈ ਬਹੁਤ ਵਧੀਆ ਹੈ।
ਹੂੰ
ਇਮਿਊਨ ਸਿਸਟਮ ਕਿਹੜਾ? ਜਿਹੜਾ ਰੋਗਾਂ ਨਾਲ ਲੜਨ ਦੀ ਸ਼ਕਤੀ ਦਿੰਦਾ ਆਪਾਂ ਨੂੰ। ਨੈਕਸਟ ਚੀਜ਼, ਜਿਹੜੀ ਇਨਫਲੇਮੇਸ਼ਨ ਹੈ, ਹੁਣ ਕਈਆਂ ਦੇ ਇਨਫਲੇਮੇਸ਼ਨ ਕਿਤੇ ਵੀ ਹੋ ਸਕਦੀ ਹੈ, ਹਾਰਟ 'ਚ ਹੋ ਸਕਦੀ ਹੈ, ਆਰਟਰੀਜ਼ 'ਚ ਹੋ ਸਕਦੀ ਹੈ, ਆਂਤੜਾਂ 'ਚ ਹੋ ਸਕਦੀ ਹੈ।
ਹੂੰ
ਇਹ ਇਨਫਲੇਮੇਸ਼ਨ ਘਟਾਉਂਦਾ ਹੈ ਵਿਟਾਮਿਨ ਈ।
ਠੀਕ ਹੈ ਕੁਲਵੰਤ ਜੀ। ਹੁਣ ਨੈਕਸਟ ਚੀਜ਼ ਜੀ ਮੇਰੀ ਫੇਵਰੇਟ ਹੈ ਜੀ, ਕਈ ਲੋਕਾਂ ਦੇ ਨਾ ਬਰਨ ਮਾਰਕਸ ਹੋ ਜਾਂਦੇ ਕੁਲਵੰਤ ਜੀ, ਕੋਈ ਗਰਮ ਚੀਜ਼ ਲੱਗ ਕੇ ਬਰਨ ਹੋ ਗਿਆ, ਉਹ ਸਕਾਰ ਜਾਂਦਾ ਹੀ ਨਹੀਂ।
ਬਿਲਕੁਲ।
ਤੁਸੀਂ ਵਿਟਾਮਿਨ ਈ ਦਾ ਕੈਪਸੂਲ ਖੋਲਣਾ, ਆਰਗੈਨਿਕ ਹੋਏ, ਮਤਲਬ ਆਰਗੈਨਿਕ ਦਾ ਮਤਲਬ ਪਲਾਂਟ ਬੇਸਡ, ਉਹ ਕੈਪਸੂਲ ਲਾ ਲਓ।
ਹੂੰ।
ਕਈ ਬੱਚੇ gym ਲਾਉਂਦੇ ਆ, ਉਹਨਾਂ ਦੇ ਨਾ ਉਰੇ ਢਿੱਡ ਤੇ ਲੇਡੀਜ਼ ਦੇ ਪ੍ਰੈਗਨੈਂਸੀ ਤੋਂ ਬਾਅਦ ਸਟ੍ਰੈਚ ਮਾਰਕਸ ਪੈ ਜਾਂਦੇ ਆ ਕੁਲਵੰਤ ਜੀ।
ਹੂੰ। ਫਰੈਸ਼ ਫਰੈਸ਼ ਬਿਲਕੁਲ।
ਹਾਂ, ਜਿਹਦੇ ਵੀ ਸਟ੍ਰੈਚ ਮਾਰਕਸ ਪਏ ਨੇ, ਵਿਟਾਮਿਨ ਈ ਦਾ ਕੈਪਸੂਲ ਖਾਣਾ ਤਾਂ ਹੈ, ਉਹਨੂੰ ਖੋਲ ਕੇ ਲਾ ਲੈਣਾ। ਇਹਦੇ ਚ ਸੌਫਟਨਿੰਗ ਹੈ, ਇੱਕ ਚੀਜ਼ ਕਹਿੰਦੇ ਸੌਫਟਨ ਕਰਦਾ ਇਹ ਸਟ੍ਰੈਚ ਮਾਰਕਸ ਨੂੰ। ਪੁਰਾਣੇ ਸਟ੍ਰੈਚ ਮਾਰਕਸ ਤੁਸੀਂ ਹੈਰਾਨ ਹੋ ਜਾਓਗੇ ਸੱਠ ਸੱਠ ਸੱਤਰ ਸੱਤਰ ਪਰਸੈਂਟ ਘੱਟ ਜਾਂਦੇ ਆ ਦੇਖਣ 'ਚ।
ਹੂੰ।
ਕਈ ਲੋਕਾਂ ਦੀ ਬਹੁਤ ਅਟੈਂਸ਼ਨ ਹੁੰਦੀ ਹੈ। ਜੇ ਤੁਹਾਡਾ ਪੁਰਾਣਾ ਕੋਈ ਬਰਨ ਮਾਰਕ ਹੈ, ਕੋਈ ਸੜਿਆ ਹੋਇਆ ਉਸ ਕਰਕੇ ਇੱਕ ਮਾਰਕ ਹੈ, ਉਹ ਤੇ ਲਾ ਲਿਆ ਤੇ ਇਹਨੂੰ ਸਿੱਧਾ ਉਹਦੇ ਉੱਪਰ ਲਾਣਾ ਤੇ ਠੀਕ ਹੋ ਜਾਂਦਾ। ਕੁਲਵੰਤ ਜੀ, ਮੈਂ ਹਮੇਸ਼ਾ ਇੱਕ ਬੱਚਿਆਂ ਦੇ ਮਾਪਿਆਂ ਨੂੰ ਪ੍ਰੋਬਲਮ ਹੁੰਦੀ ਹੈ, ਜਿਹੜੇ ਬੱਚੇ ਰਾਤ ਨੂੰ ਸੁੱਤੇ ਪਏ ਬੈੱਡ ਵੈਟਿੰਗ ਕਰ ਦਿੰਦੇ ਆ ਤੇ ਉਹਨਾਂ ਦਾ ਸੂਸੂ ਨਿਕਲ ਜਾਂਦਾ ਹੈ ਬੈੱਡ 'ਚ, ਉਹਨਾਂ ਨੂੰ ਵਿਟਾਮਿਨ ਈ ਦੀ ਡੈਫੀਸ਼ੀਐਂਸੀ ਹੈ।
ਬੈਠ ਬੈਠੇ।
ਬਹੁਤ ਸਿੰਪਲ ਜਿਹਾ ਸੋਲੂਸ਼ਨ ਹੈ ਜੀ, ਉਹਨਾਂ ਨੂੰ ਵਿਟਾਮਿਨ ਈ ਖਵਾਉਣਾ ਸ਼ੁਰੂ ਕਰ ਦੇਣਾ ਹੈ ਨਾ, ਤੇ ਉਹ ਪ੍ਰੋਬਲਮ ਸੋਲਵ ਹੋ ਜਾਂਦੀ ਹੈ। ਹੁਣ ਦੋ ਚੀਜ਼ਾਂ ਨੇ, ਆਪਣੇ ਸਰੀਰ 'ਚ ਵਿਟਾਮਿਨ ਈ ਨੂੰ ਖੋਰਦਾ ਕੌਣ ਹੈ? ਪਹਿਲੀ ਚੀਜ਼ ਤਾਂ ਇਹ ਪਤਾ ਹੋਣੀ ਚਾਹੀਦੀ ਹੈ, ਉਹ ਹੈ ਕੁਲਵੰਤ ਜੀ ਜਿਹਨੂੰ ਆਪਾਂ ਮੈਦਾ ਕਹਿੰਦੇ ਹਾਂ, ਰਿਫਾਈਨਡ ਕਾਰਬੋਹਾਈਡਰੇਟਸ।
ਹੂੰ।
ਆਪਣੇ ਸਰੀਰ ਚੋਂ ਚੂਸ ਲੈਂਦੇ ਨੇ ਵਿਟਾਮਿਨ ਈ। ਦੇਖੋ, ਜਿਸ ਚੀਜ਼ ਦੇ ਵਿੱਚ ਵਿਟਾਮਿਨ ਈ ਹੈ, ਅਗਰ ਉਹ ਰਿਫਾਈਨ ਖਾਓਗੇ ਉਹ ਚੂਸ ਲੇਗਾ, ਮਗਰ ਵਿਟਾਮਿਨ ਈ ਹੈ ਕਿਸ ਚ? ਪਹਿਲੀ ਚੀਜ਼ ਸਭ ਤੋਂ ਬੈਸਟ ਹੈ ਵੀਟ ਜਰਮ ਆਇਲ। ਵੀਟ ਮਤਲਬ ਕਣਕ ਦੇ ਜਰਮੀਨੇਟ ਜਰਮ ਦੇ ਆਇਲ ਤੋਂ। ਦੂਜੀ ਚੀਜ਼ ਆਰਗੈਨਿਕ ਸਨਫਲਾਵਰ ਸੀਡਸ। ਤੀਜੀ ਚੀਜ਼ ਆਲਮੰਡਸ, ਮੈਂ ਆਪ ਤਾਂ ਹੀ ਇਸ ਲਈ ਖਾ ਕੇ ਖੁਸ਼ ਹੈ ਜੀ, ਦੁੱਧ ਬਣਾ ਕੇ ਖੁਸ਼ ਹਾਂ। ਚੌਥੀ ਚੀਜ਼ ਸੀਡਸ ਐਂਡ ਨਟਸ। ਮਗਰ ਸੀਡਸ ਐਂਡ ਨਟਸ 'ਚ ਇੱਕ ਪ੍ਰੋਬਲਮ ਹੈ, ਰਾਅ ਸੀਡਸ ਐਂਡ ਨਟਸ ਤਾਂ ਹੈਗਾ, ਮਗਰ ਜਦ ਤੁਸੀਂ ਉਹਨੂੰ ਭੁੰਨ ਲਿਆ ਵਿਟਾਮਿਨ ਮਰ ਜਾਂਦਾ। ਤਾਂ ਰਾਅ ਸੀਡਸ ਐਂਡ ਨਟਸ, ਮਗਰ ਰਾਅ ਖਾਣੇ ਅਲਾਊਡ ਵੈਸੇ ਨਹੀਂ ਹੈ, ਤਾਂ ਉਹਨਾਂ ਨੂੰ ਜਰਮੀਨੇਟ ਕਰਕੇ ਖਾਣਾ। ਕਿਵੇਂ? ਉਹੀ ਨੂਨ ਤੇ ਨਿੰਬੂ ਵਾਲੇ ਪਾਣੀ 'ਚ। ਮਗਰ ਉਹਦੇ ਲਈ ਇੱਕ ਹੋਰ ਪੰਗਾ, ਜੇ ਤੁਹਾਡਾ ਲਿਵਰ ਚੰਗਾ ਨਹੀਂ ਹੈ ਫਿਰ ਸੀਡਸ ਐਂਡ ਨਟਸ ਨਹੀਂ ਖਾਣੀ। ਨੈਕਸਟ ਚੀਜ਼ ਕੁਲਵੰਤ ਜੀ ਮੇਰੀ ਫੇਵਰੇਟ ਸਲਾਦ, ਭਰਿਆ ਪਿਆ ਵਿਟਾਮਿਨ ਈ ਨਾਲ। ਉਸ ਤੋਂ ਅਗਲੀ ਚੀਜ਼ ਐਵੋਕਾਡੋ, ਇੰਡੀਆ 'ਚ ਸਵਾਦ ਨਹੀਂ ਮਿਲਦੇ, ਰਹਿਣ ਦਿਓ। ਤਾਂ ਵੀਟ ਜਰਮ ਆਇਲ ਇਹ ਲਿਸਟ ਦੇ ਟੌਪ ਤੇ ਹੈ। ਆਪਾਂ ਨੇ ਮੈਨੂੰ ਲੱਗਦਾ ਛੇ ਮਹੀਨੇ ਪਹਿਲਾਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀਡੀਓ ਬਣਾਈ ਵੀ ਸੀ ਇਸ ਦੇ ਉੱਪਰ। ਤਾਂ ਆਪਣੇ ਕੋਲ ਵੀਟ ਜਰਮ ਆਇਲ ਤੋਂ ਬਣਿਆ ਹੋਇਆ ਵਿਟਾਮਿਨ ਈ ਹੁਣ ਹੈਗਾ। ਦੂਜੀ ਚੀਜ਼ ਕੁਲਵੰਤ ਜੀ, ਤੁਸੀਂ ਸ਼ੁਰੂ 'ਚ ਗੱਲ ਕਰੀ ਓਮੇਗਾ ਥ੍ਰੀ ਤੇ ਓਮੇਗਾ ਸਿਕਸ। ਜਿਹੜੇ ਲੋਕ ਮੈਨੂੰ ਫੋਲੋ ਕਰਦੇ ਹੋ ਉਹ ਜਾਣਦੇ ਕਿ ਮੈਂ ਓਮੇਗਾ ਸਿਕਸ ਦਾ ਦੀਵਾਨਾ, ਓਮੇਗਾ ਥ੍ਰੀ ਤੋਂ ਡਰਦਾ। ਮਗਰ ਇੱਕ ਓਮੇਗਾ ਸਿਕਸ ਇਹੋ ਜਿਹਾ ਕੁਲਵੰਤ ਜੀ ਹੈ ਓਮੇਗਾ ਸਿਕਸ, ਮਗਰ ਇਨਫਲੇਮੇਸ਼ਨ ਨੂੰ ਡਾਊਨ ਕਰਦਾ ਹੈ। ਜਿੰਨੇ ਵੀ ਓਮੇਗਾ ਸਿਕਸ ਨੇ ਨਾ, ਇਹ ਬਾਡੀ 'ਚ ਇਨਫਲੇਮੇਸ਼ਨ ਕਰਦੇ ਆ, ਪੇਨ ਤੇ ਬਿਨਾਂ ਗੱਲੋਂ ਦਰਦ ਹੈ ਨਾ, ਸੋਜਸ। ਇੱਕ ਓਮੇਗਾ ਸਿਕਸ ਇਹੋ ਜਿਹਾ ਵੀ ਹੈ ਜਿਹਨੂੰ ਜੀ ਐਲ ਏ ਕਹਿੰਦੇ ਆ, G L A gamma linolenic acid, special ਇੱਕ ਕੱਲਾ ਉਹ ਹੈ ਜਿਹੜਾ ਮੈਂ ਜਾਣਦਾ ਹਾਂ ਤੱਕ ਓਮੇਗਾ ਸਿਕਸ, ਜਿਹੜਾ ਕਿ ਇਨਫਲੇਮੇਸ਼ਨ ਮਾਰਦਾ ਹੈ। ਕੁਲਵੰਤ ਜੀ ਤੁਹਾਨੇ ਨਾਮ ਸੁਣਿਆ ਹੋਗਾ, ਇਹਨੂੰ ਕਹਿੰਦੇ ਈਵਨਿੰਗ ਪ੍ਰਿਮਰੋਜ਼ ਆਇਲ। ਹੁਣ ਈਵਨਿੰਗ ਪ੍ਰਿਮਰੋਜ਼ ਇੱਕ ਫੁੱਲ ਦਾ ਨਾਮ ਹੈ, ਉਹਦੇ ਸੀਡਸ ਤੋਂ ਇੱਕ ਆਇਲ ਨਿਕਲਦਾ ਈਵਨਿੰਗ ਪ੍ਰਿਮਰੋਜ਼ ਆਇਲ, ਜਿਹਦੇ ਵਿੱਚ ਜੀ ਐਲ ਏ ਭਰਪੂਰ ਹੈ।
ਮੈਂ ਜਦੋਂ ਹੈਰਾਨ ਹੋਇਆ ਜੀ, ਇਹਦੀ ਤੁਸੀਂ ਫਾਇਦੇ ਸੁਣੋਗੇ ਤੇ ਇਹਨੂੰ ਮੈਂ ਵਿਟਾਮਿਨ ਈ ਨਾਲ ਕਿਉਂ ਮਿਕਸ ਕਰਿਆ ਫਿਰ ਸਮਝੋਗੇ। ਪਹਿਲੀ ਚੀਜ਼ ਜੀ, ਇਹ ਸਕਿਨ ਲਈ ਅੰਮ੍ਰਿਤ ਹੈ। ਤਾਂ ਆਪਣੀ ਕੱਲ੍ਹ ਵਾਲੀ ਵੀਡੀਓ ਦੇ ਉੱਪਰ ਇੱਕ ਤਰ੍ਹਾਂ ਦੀ ਵੀਡੀਓ ਬਣ ਗਈ। ਸਕਿਨ ਲਈ ਦੇਖੋ, ਵਿਟਾਮਿਨ ਈ ਸਕਿਨ ਦਾ ਵਿਟਾਮਿਨ ਹੈ, G L A evening primrose skin ਦੇ ਕੰਡੀਸ਼ਨਸ 'ਚ ਸਭ ਤੋਂ ਟੌਪ ਦੀ ਚੀਜ਼ ਹੈ।
ਹੂੰ ਬਿਲਕੁਲ। ਹੂੰ
ਨੈਕਸਟ ਚੀਜ਼ ਜੀ, ਜੇ ਤੁਹਾਨੂੰ ਸਕਿਨ ਦੀ ਐਡੀਮਾ ਹੈ, ਸੋਰਾਇਸਿਸ ਹੈ, ਫਲੇਕੀ ਸਕਿਨ ਹੈ, ਅੰਮ੍ਰਿਤ ਹੈ। ਕੋਈ ਵੀ ਸਕਿਨ ਦੀ ਪ੍ਰੋਬਲਮ ਲਈ G L A omega six ਜਿਹੜਾ ਕਿ ਐਂਟੀ ਇਨਫਲੇਮੇਟਰੀ ਹੈ, ਪੁੱਠਾ ਹੈ, ਅੰਮ੍ਰਿਤ ਹੈ, ਪਹਿਲੀ ਚੀਜ਼। ਨੈਕਸਟ ਚੀਜ਼ ਕੁਲਵੰਤ ਜੀ, ਤੁਹਾਡਾ ਫੇਵਰਿਟ ਸਬਜੈਕਟ, ਕਿਸੇ ਵੀ ਤਰੀਕੇ ਦਾ arthritis, specially R A, rheumatoid arthritis, inflammation condition ਹੈ, ਈਵਨਿੰਗ ਪ੍ਰਿਮਰੋਜ਼ ਉਹਦੇ ਲਈ ਅੰਮ੍ਰਿਤ ਹੈ। ਮੈਂ ਹੈਰਾਨ ਹੋ ਗਿਆ ਕੁਲਵੰਤ ਜੀ, ਜਦ ਮੈਂ ਰਿਸਰਚ ਕਰੀ ਨਾ, ਮੈਂ ਤਾਂ ਅੱਜ ਤਾਂ ਬਹੁਤ ਸੋਹਣਾ ਕੰਬੀਨੇਸ਼ਨ ਬਣਵਾ ਲਿਆ। ਜਦ ਮੈਂ ਰਿਸਰਚ ਹੋਰ ਕਰੀ, ਮੈਂ ਕਿਹਾ ਇਹ ਤਾਂ ਮੈਨੂੰ ਛੇਤੀ ਭੇਜੋ ਤੇ ਮੈਂ ਲੈਣਾ ਸ਼ੁਰੂ ਕਰਾਂ। ਕੋਈ ਵੀ ਤਰੀਕੇ ਦਾ ਆਰਥਰਾਈਟਿਸ ਹੈ ਜਾਂ ਸਪੈਸ਼ਲੀ ਇਨਫਲੇਮੇਸ਼ਨ ਜਾਂ ਆਰ ਏ, ਉਹਦੇ ਲਈ ਬੈਸਟ ਹੈ। ਨੈਕਸਟ ਚੀਜ਼ ਕੁਲਵੰਤ ਜੀ, ਜਿਹੜੀ ਕਿ ਮੇਲਸ ਦੇ ਵਿੱਚ, ਜਿਹੜੀ ਕੋਈ ਵਾਈਫ ਜਾਂ ਕੋਈ ਦੇਖ ਰਹੀ ਹੈ, ਧੀ ਕੁੜੀ ਹੈ ਨਾ, ਜਿਹੜੀ ਆਪਣੇ ਘਰ ਵਾਲੇ ਦੀ ਟੈਨਸ਼ਨ ਲੈਂਦੀ ਹੈ, ਡੈਡੀ ਟੈਨਸ਼ਨ ਲੈਂਦੀ ਹੈ, ਮੇਲਸ ਦੇ ਵਿੱਚ ਸਭ ਤੋਂ ਬੜੀ ਪ੍ਰੋਬਲਮ ਹੈ ਆਰਟਰੀਜ਼ ਦੀ ਇਨਫਲੇਮੇਸ਼ਨ ਤੇ heart conditions. Evening primrose oil females ਲਈ ਤਾਂ ਅੰਮ੍ਰਿਤ ਹੀ ਹੈ, ਉੱਥੇ ਮੈਂ ਪਹੁੰਚ ਰਿਹਾ। ਮੇਲਸ ਲਈ ਅੰਮ੍ਰਿਤ ਹੈ ਇਹ, ਹਾਰਟ ਕੰਡੀਸ਼ਨਸ ਲਈ, ਹਾਰਟ ਲਈ ਇਟਸੈਲਫ ਲਈ, ਤੇ ਜਿਹੜੀ ਆਰਟਰੀਜ਼ ਹਾਰਟ ਦੇ ਨੇੜੇ ਤੇੜੇ ਘੁੰਮ ਰਹੀਆਂ ਨੇ ਉਹਨਾਂ ਦੀ ਇਨਫਲੇਮੇਸ਼ਨ ਨੂੰ ਡਾਊਨ ਕਰਦੀ ਹੈ।
ਹੂੰ
ਤਾਂ ਇਹ ਹਾਰਟ ਪ੍ਰੋਬਲਮਸ ਲਈ ਵਿਟਾਮਿਨ ਈ ਵੀ ਅੰਮ੍ਰਿਤ ਹੈ, ਇਹ ਵੀ ਅੰਮ੍ਰਿਤ ਹੈ। ਠੀਕ ਹੈ ਕੁਲਵੰਤ ਜੀ।
ਹੂੰ ਹੂੰ
ਨੈਕਸਟ ਚੀਜ਼, ਅਸਥਮਾ ਚ evening primrose oil one of the top natural, ਜਿਹਨੂੰ ਆਪਾਂ ਕਹਿੰਦੇ ਹਾਂ ਆਲਟਰਨੇਟ ਉਹ ਹੈ ਰੈਮੇਡੀ।
ਹੂੰ
ਹੁਣ ਅੱਗੇ ਜੀ ਐਂਡੋਕਰਾਈਨ ਸਿਸਟਮ। ਕੁਲਵੰਤ ਜੀ, ਐਂਡੋਕਰਾਈਨ ਸਿਸਟਮ ਹੈ ਜਿਹੜੇ ਆਪਣੀ ਬਾਡੀ 'ਚ ਗਲੈਂਡ ਨੇ, ਜਿਹੜੇ ਆਪਸ 'ਚ ਹਾਰਮੋਨ ਬਣਾ ਕੇ ਵਾਰਤਾਲਾਪ ਜਾਂ ਕਮਿਊਨੀਕੇਸ਼ਨ ਕਰਦੇ ਆ।
ਬਿਲਕੁਲ।
ਇੱਕ ਪੂਰਾ ਸਿਸਟਮ ਹੈ ਐਂਡੋਕਰਾਈਨ ਸਿਸਟਮ, ਉਸਦੇ ਵਿੱਚ ਥਾਇਰਾਇਡ ਆ ਜਾਂਦਾ, ਓਵਰੀਜ਼ ਆ ਜਾਂਦੀਆਂ, ਹਾਈਪੋਥੈਲਮਸ ਆ ਜਾਂਦਾ ਹੈ ਨਾ, ਸਾਰੇ ਗਲੈਂਡ ਆਉਂਦੇ ਨੇ, ਐਡਰੀਨਲਸ ਆਉਂਦੇ ਨੇ। ਇਹ evening primrose oil endocrine system ਲਈ ਅਮੇਜ਼ਿੰਗ ਹੈ। ਹੁਣ ਇਹਦਾ ਮਤਲਬ ਸਮਝੋ ਜੀ, ਫੀਮੇਲ ਹਾਰਮੋਨਸ ਲਈ ਅੰਮ੍ਰਿਤ ਹੈ। ਜੇ ਕੋਈ ਮੇਰੀ ਹੈ ਨਾ ਤੁਹਾਡੀ ਤੇ ਮੇਰੀ, ਜਿਵੇਂ ਆਪਣੇ ਉਰੇ ਆਪਣੇ ਦਰਸ਼ਕਾਂ ਚੋਂ ਜਿਹੜੀ ਫੀਮੇਲਸ ਨੇ, ਜਿਹਨਾਂ ਨੂੰ ਪੇਨ ਹੁੰਦੀ ਹੈ ਪੀਰੀਅਡਸ 'ਚ, ਪੀਰੀਅਡਸ 'ਚ ਪ੍ਰੋਬਲਮ ਹੈ, ਮੈਂ ਉਹਨਾਂ ਨੂੰ ਕੰਬੀਨੇਸ਼ਨ ਬਣਾ ਕੇ ਦਊਂਗਾ ਜਿਸ ਦੇ ਵਿੱਚ ਬਰਬਰਿਨ, ਆਹ ਵਿਟਾਮਿਨ ਈ ਸਾਡਾ, ਤੇ ਜਿਹੜਾ ਉਹ ਆਪਣਾ ਹੈ ਦ ਪਰਫੈਕਟ ਵੂਮਨ, ਅਮੇਜ਼ਿੰਗ। ਮਗਰ ਉੱਥੇ ਆਪਾਂ ਪਹੁੰਚਦੇ ਹਾਂ। ਮੈਨੋਪੌਜ਼ਲ 'ਚ ਇਹ ਟੈਸਟਡ ਹੈ ਜੀ, ਇਹ ਰਿਸਰਚਡ ਹੈ। ਮੈਨੋਪੌਜ਼ਲ 'ਚ evening primrose oil amazing amazing results ਦਿੰਦਾ ਹੈ। ਸਪੈਸ਼ਲੀ ਜਿਹੜੀ ਕੁੜੀਆਂ ਨੂੰ ਹੁਣ ਉਹ ਆ ਗਏ ਜਿਹਦੇ ਪੀਰੀਅਡਸ ਆਉਣ ਤੋਂ ਚੌਦ੍ਹਵੇਂ ਦਿਨ ਨਾ ਓਵੂਲੇਸ਼ਨ ਹੁੰਦੀ ਹੈ, ਪੀਰੀਅਡਸ ਖਤਮ ਹੋਣ ਤੋਂ ਬਾਅਦ ਚੌਦ੍ਹਵੇਂ ਦਿਨ ਓਵੂਲੇਸ਼ਨ ਹੁੰਦੀ ਹੈ, ਇੱਕ ਪੀਰੀਅਡ ਹੈ, ਉਸ ਦੇ ਵਿੱਚ ਕਈ ਕੁੜੀਆਂ ਨੂੰ ਅਜੀਬ ਅਜੀਬ ਰਿਐਕਸ਼ਨ ਹੁੰਦੇ ਆ, ਜਿਹਨੂੰ ਪੀ ਐਮ ਐਸ ਕਹਿ ਕੇ ਨਾਮ ਦਿੱਤਾ ਜਾਂਦਾ। ਪ੍ਰੀ ਮਤਲਬ ਪਹਿਲਾਂ, ਮੈਂਸਟ੍ਰੂਏਸ਼ਨ ਮਤਲਬ ਪੀਰੀਅਡਸ ਆਉਣ ਤੋਂ ਪਹਿਲਾਂ, ਸਿੰਡਰਮ ਜਿਹੜੇ ਚੀਜ਼ਾਂ ਦਿਖਦੇ ਨੇ।
ਹੂੰ
ਇਹ ਈਵਨਿੰਗ ਪ੍ਰੀਮਰੋਜ਼ ਆਇਲ ਦੁਨੀਆ ਦੀ ਟੌਪ ਬੈਸਟ ਆਲਟਰਨੇਟ ਰੈਮੇਡੀ ਹੈ ਫॉर ਪੀ ਐਮ ਐਸ। ਕਈਆਂ ਨੂੰ ਹੌਟ ਫਲੈਸ਼ਸ, ਕਈਆਂ ਦਾ ਮੂਡ ਬੁਰਾ, ਕਈਆਂ ਨੂੰ ਮਿੱਠੇ ਦੀ ਕ੍ਰੇਵਿੰਗ ਜਾਂ ਚਾਹ ਦੀ ਕ੍ਰੇਵਿੰਗ, ਕਈਆਂ ਚਾਕਲੇਟ ਦੀ ਕ੍ਰੇਵਿੰਗ ਹੁੰਦੀ ਹੈ, ਕਈਆਂ ਦਾ ਮੂਡ ਸਵਿੰਗ ਹੁੰਦਾ, ਉਸ ਚ one of the best solution ਹੈ ਇਹ।
ਠੀਕ ਹੈ ਜੀ। ਹੁਣ ਜਿਹੜਾ ਹੈਗਾ ਇਹ ਈਵਨਿੰਗ ਪ੍ਰਿਮਰੋਜ਼ ਤੇ ਆਪਣਾ ਵਿਟਾਮਿਨ ਈ, ਇਹ ਦੋਨੋਂ ਦੇਖਿਆ ਜਾਏ ਇਹ ਆਇਲ ਨੇ, ਇਹ ਫੈਟ ਸੋਲੂਬਲ ਆਇਲਸ ਨੇ।
ਹੂੰ
ਇਹਨਾਂ ਨੂੰ ਅਗਰ ਤੁਸੀਂ ਹੋਰ ਵਧੀਆ ਕਰਨਾ ਹੈ ਤਾਂ ਇਹਦੇ ਨਾਲ D H A, D H A ਕਿਸ 'ਚ ਹੁੰਦਾ ਕੁਲਵੰਤ ਜੀ? ਓਮੇਗਾ ਥ੍ਰੀ।
ਬਿਲਕੁਲ।
ਤਾਂ ਮੇਰੇ ਕੋਲ ਇੱਕ ਪ੍ਰੋਡਕਟ ਹੈ Q ten, coenzyme Q ten, ਤਾਂ ਮੈਂ ਇਹਨੂੰ ਕੀ ਕਰੂੰਗਾ, ਕੋਐਨਜ਼ਾਈਮ Q ten, ਇਹ ਵਿਟਾਮਿਨ ਈ ਤੇ ਫੀਮੇਲਸ ਲਈ ਮੈਂ ਨਾਲ ਲਊਂਗਾ ਪਰਫੈਕਟ ਵੂਮਨ, ਅਮੇਜ਼ਿੰਗ ਕੰਬੀਨੇਸ਼ਨ ਹੈ। ਤਾਂ ਇਹ ਇੱਕ ਐਸੀ ਚੀਜ਼ ਹੈ ਜਿਹੜੇ ਮਿਲ ਕੇ ਇੱਕ ਪਾਵਰਫੁਲ, ਉਹ ਵੀ ਆਲਟਰਨੇਟ ਚੀਜ਼ ਬਣਾਉਂਦੇ ਆ, ਫੀਮੇਲਸ ਤੇ ਮੇਲਸ ਲਈ, ਦੋਨਾਂ ਲਈ ਅੰਮ੍ਰਿਤ ਹੈ। ਕੁਲਵੰਤ ਜੀ ਦੇਖੋ, ਪਹਿਲੀ ਗੱਲ ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕਰਦਾ ਨਾ ਚੀਜ਼ ਪਲਾਂਟ ਬੇਸਡ ਹੋਵੇ, ਉਹਦਾ ਮਤਲਬ ਉਹਦੇ ਵਿੱਚ ਪੂਰਾ ਕੰਪਲੈਕਸ ਹੋਵੇ। ਵਿਟਾਮਿਨ ਈ ਵੀ ਕੰਪਲੈਕਸ ਹੈ, ਜਿਹੜਾ ਜੀ ਐਲ ਏ ਵਾਲਾ ਆਪਣਾ ਈਵਨਿੰਗ ਪ੍ਰਿਮਰੋਜ਼ ਵੀ ਕੰਪਲੈਕਸ ਹੈ। ਆਪਾਂ ਨੂੰ ਮਿਕਸ ਕਰਾਂਗੇ ਇਕੱਠੇ ਤਾਂ ਕਿ ਦੋਨੋਂ ਆਇਲਸ ਨੇ ਕੰਮ ਕਰਨ। ਹਾਰਟ ਦੀ ਕੰਡੀਸ਼ਨ ਹੈ, ਆਕਸੀਜਨ ਘੱਟ ਹੈ, ਕਲੌਟ ਬਣ ਰਿਹਾ ਹੈ, ਸਕਿਨ ਦੀ ਪ੍ਰੋਬਲਮ ਹੈ, ਆ ਲਿਵਰ ਵਾਲੀ ਕੰਡੀਸ਼ਨ ਨੇ, ਸੋਰਾਇਸਿਸ, ਐਡੀਮਾ, ਹੈ ਨਾ, ਸਭ ਚੀਜ਼ਾਂ 'ਚ ਬੱਲੇ ਬੱਲੇ ਹੈ।
ਹੂੰ
ਬਸ ਆਪਾਂ ਇਹ ਯਾਦ ਰੱਖਣਾ, ਇਹਨੂੰ ਆਪਣੀ ਬੋਡੀ 'ਚੋਂ ਚੀਜ਼ਾਂ ਨੂੰ ਮਾਰ ਕੌਣ ਰਿਹਾ? ਰਿਫਾਈਨਡ ਕਾਰਬੋਹਾਈਡਰੇਟਸ, ਮਤਲਬ ਮੈਦਾ, ਨੂਡਲ, ਜਿੰਨੇ ਵੀ ਪਾਸਤੇ, ਬਰਗਰ, ਪੀਜ਼ੇ, ਇਹ ਮੈਦੇ ਦੇ ਬਣਦੇ ਨੇ। ਅਗਰ ਤੁਸੀਂ ਉਹ ਲੈ ਰਹੇ ਹੋ, ਤੁਹਾਡੀ ਬੋਡੀ 'ਚ ਵਿਟਾਮਿਨ ਈ ਘਟ ਰਿਹਾ।
ਜੀ।
ਜੇ ਤੁਸੀਂ, ਮੈਂ ਕਹੂੰਗਾ, ਥੋੜਾ ਬਹੁਤਾ ਸਲਾਦ ਖਾ ਰਹੇ ਹੋ ਤੇ ਨਾਲ ਆਹ ਕੈਪਸੂਲ ਲੈਣਾ ਸ਼ੁਰੂ ਕਰ ਦਿਓ, ਜਿਹੜਾ ਕਿ ਆਪਾਂ ਨੇ ਕੱਢਿਆ ਨਵਾਂ ਵਿਟਾਮਿਨ ਈ।
ਹੂੰ
ਤਾਂ ਹੁਣ ਇਹਦੇ 'ਚ ਸਪਲੀਮੈਂਟ ਫੈਕਟ ਕੁਲਵੰਤ ਜੀ, ਕਿਉਂਕਿ ਮੈਂ ਦੱਸਿਆ ਇਹ ਆਈ ਯੂਜ਼ 'ਚ ਨਹੀਂ ਕੈਲਕੂਲੇਟ ਹੁੰਦਾ, ਜਿਹੜਾ ਆਰਗੈਨਿਕ ਵਾਲੀ ਚੀਜ਼ ਹੈ, ਇਹ ਆਰਗੈਨਿਕ ਮਤਲਬ ਪਲਾਂਟ ਬੇਸਡ ਹੈ। ਇਹ ਹੈਗਾ ਐਮ ਜੀ 'ਚ। ਇਸ 'ਚ ਜਿਹੜੀ ਕੈਪਸੂਲ ਆਪਾਂ ਕੱਢੇ, ਇਸ 'ਚ ਪੰਜ ਸੌ M G, M G not I U, ਪੰਜ ਸੌ ਐਮ ਜੀ, ਇੱਕ ਆਈ you point six seven M G ਹੁੰਦਾ, ਤਾਂ ਪੰਜ ਸੌ ਐਮ ਜੀ ਕਿੰਨਾ ਹੋ ਗਿਆ ਕੁਲਵੰਤ ਜੀ? ਆਲਮੋਸਟ ਨੌ ਸੌ। ਤੁਸੀਂ ਅਗਰ ਮਲਟੀਪਲਾਈ ਕਰੋ, ਤੁਸੀਂ ਇੱਕ ਆਈ you point six seven M G ਹੁੰਦਾ ਇੱਕ ਆਈ ਯੂ, ਤਾਂ ਆਪਾਂ ਇਹ ਲਾ ਲਿਆ ਇਸ ਚ ਪੰਜ ਸੌ ਐਮ ਜੀ ਹੈਗਾ ਵਿਟਾਮਿਨ ਈ ਵੀਟ ਜਰਮ ਆਇਲ ਤੇ ਪੰਜ ਸੌ ਐਮ ਜੀ ਹੈਗਾ ਇਸ ਚ ਕੀ ਈਵਨਿੰਗ ਪ੍ਰਿਮਰੋਜ਼।
ਹੂੰ
ਜੇ ਤੁਹਾਨੂੰ ਹਾਰਟ ਦੀ ਕੰਡੀਸ਼ਨ ਜਾਂ ਸਕਿਨ ਦੀ ਕੰਡੀਸ਼ਨ ਨਹੀਂ ਹੈ, ਵਨ ਡੇਲੀ ਇੱਕ ਨਾਰਮਲ ਬੰਦੇ ਨੂੰ, ਤਾਂ ਕਿ ਉਹਦਾ ਕਲੌਟ ਨਾ ਬਣੇ, healthy ਰਹੇ। ਜਿਨ੍ਹਾਂ ਨੂੰ ਇਹ ਪ੍ਰੋਬਲਮਸ ਹੈਗੀਆਂ ਨੇ, ਉਹਨੂੰ ਦੋ ਡੇਲੀ। ਹਾਂ, ਬੱਚੇ ਲਈ ਮੈਂ ਇੰਨਾ ਨਹੀਂ ਯੂਜ਼ ਕਰੂੰਗਾ। ਅਗਰ ਬੱਚਾ ਬੈੱਡ ਵੈਟਿੰਗ ਕਰਦਾ, ਮੈਂ ਕੈਪਸੂਲ 'ਚ ਗਲੀ ਕਰੂੰਗਾ, ਉਹਦਾ ਵਨ ਫੋਰਥ ਜਾਂ ਵਨ ਅੱਧਾ ਹੀ ਉਹਨੂੰ ਦਾਲ 'ਚ ਘੋਲ ਕੇ ਦੇ ਦੂੰਗਾ, ਉਹਨੂੰ ਮੈਂ ਇੰਨਾ ਜ਼ਿਆਦਾ ਨਹੀਂ ਦਊਂਗਾ, ਉਹਦੇ ਲਈ ਜ਼ਿਆਦਾ। ਆਮ ਇੱਕ ਅਡਲਟ ਲਈ ਇੱਕ ਤੋਂ ਦੋ ਮੈਂ ਯੂਜੂਅਲੀ ਲੈ ਲੂੰਗਾ। ਮਗਰ ਜਿਵੇਂ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੌਲੀ ਥੋੜੀ ਸ਼ੁਰੂ ਕਰੋ। ਦੇਖੋ, ਸੱਠ ਗੋਲੀਆਂ ਦੀ ਡੱਬੀ ਹੈ ਤਾਂ ਦੋ ਮਹੀਨੇ ਚੱਲ ਜਾਂਦੀ ਹੈ ਇੱਕ ਆਮ ਬੰਦੇ ਦੀ, ਤੇ ਬੈਨੀਫਿਟਸ ਇਹੋ ਜਿਹੇ ਨੇ, ਹੈਨਾ, ਤੁਸੀਂ ਦੇਖੋ ਬਰਨਿੰਗ ਜਿਹੜੇ ਬਰਨ ਹੋਇਆ ਹੋਇਆ ਉਹ ਹੀਲ ਹੋ ਜਾਂਦਾ ਜਿਹੜਾ।
ਹੂੰ
ਅੱਛਾ, ਇੱਕ ਚੀਜ਼ ਭੁੱਲ ਗਿਆ ਕੁਲਵੰਤ ਜੀ, ਜਿਹਨਾਂ ਨੂੰ ਗੈਂਗਰੀਨ ਹੈ, ਸਪੈਸ਼ਲੀ ਜਿਨ੍ਹਾਂ ਨੂੰ ਡਾਇਬੀਟੀਜ਼ ਹੈ, ਉਹਨਾਂ ਨੂੰ ਵਿਟਾਮਿਨ ਈ ਬਹੁਤ ਜ਼ਰੂਰੀ ਹੈ। ਗੈਂਗਰੀਨ ਕਿਆ ਹੁੰਦੀ ਹੈ? ਕਿਸੇ ਵੀ ਕਾਰਨ ਕਰਕੇ ਨਰਵ ਡੈਮੇਜ ਹੋ ਜਾਂਦੀ ਹੈ ਹੱਥ ਦੇ ਜਾਂ ਪੈਰ ਦੀ, ਸਪੈਸ਼ਲੀ ਪੈਰਾਂ ਦੀ, ਜਿਸ ਚ ਉਂਗਲੀਆਂ 'ਚ ਜਾਨ ਖਤਮ ਹੋ ਜਾਂਦੀ ਹੈ, ਕਾਲੀਆਂ ਹੋਈਆਂ, ਕੱਟਣੀਆਂ ਪੈਣੀਆਂ। ਉਹ ਕਈ ਲੋਕਾਂ ਨੂੰ ਠੰਡ ਕਰਕੇ, ਕਈਆਂ ਨੂੰ ਡਾਇਬੀਟੀਜ਼ ਕਰਕੇ।
ਬਿਲਕੁਲ।
ਗੈਂਗਰੀਨ 'ਚ ਵਿਟਾਮਿਨ ਈ ਬਹੁਤ ਹੈਲਪ ਕਰਦਾ ਹੈ ਗੈਂਗਰੀਨ 'ਚ। ਤਾਂ ਜਿਹਨੂੰ ਵੀ ਅਸੀਂ ਦੱਸਦੇ ਹਾਂ, ਜਿਹਨੂੰ ਵੀ ਡਾਇਬੀਟੀਜ਼ ਹੈ, ਅਗਰ ਤੁਸੀਂ ਥੋੜੀ ਰਿਸਰਚ ਕਰੋ, ਵਿਟਾਮਿਨ ਈ ਉਹਨਾਂ ਲਈ ਅੰਮ੍ਰਿਤ ਮੰਨਿਆ ਜਾਂਦਾ। ਤੇ ਅਗਰ ਵਿਟਾਮਿਨ ਈ ਦੇ ਨਾਲ ਵੀਟ ਜਰਮ ਉਹ ਮਿਲ ਜੇ ਆਪਣਾ ਇਵਨਿੰਗ ਪ੍ਰਿਮਰੋਜ਼, ਸੋਨੇ ਤੇ ਸੁਹਾਗਾ ਹੈ, ਕਿਉਂਕਿ ਆਪਾਂ ਨੂੰ ਬੈਨੀਫਿਟ ਬਹੁਤ ਹੈ। ਅਸੀਂ ਰਿਸਰਚ ਕਰਦੇ ਹਾਂ ਕੋਈ ਜਦ ਵੀ ਅਸੀਂ ਕੋਈ ਚੀਜ਼ ਕੱਢਦੇ ਹਾਂ, ਇਹੀ ਚੀਜ਼ ਅਗਰ ਤੁਸੀਂ Amazon ਤੇ ਜਾ ਕੇ ਸਰਚ ਕਰੋ, ਇੰਨੀ ਡੋਜ਼ੇਜ ਤੁਹਾਨੂੰ ਦੁੱਗਣੀ ਪ੍ਰਾਈਸ ਤੇ ਮਿਲੇਗੀ। ਤਾਂ ਆਪਾਂ ਕੋਸ਼ਿਸ਼ ਕਰੀਦੀ ਹੈ ਕਿ ਪਹਿਲਾਂ ਕਿ ਕਈ ਲੋਕੀ ਕਹਿੰਦੇ ਮਹਿੰਗੀ ਚੀਜ਼ ਹੈ ਮੇਰੀ, ਮਹਿੰਗੀ ਨਹੀਂ ਹੁੰਦੀ। ਤੁਸੀਂ ਵਿਟਾਮਿਨ ਈ ਨੂੰ ਕੈਮਿਸਟ ਵਾਲੇ ਵਿਟਾਮਿਨ ਈ ਨਾਲ ਕੰਪੇਅਰ ਨਹੀਂ ਕਰ ਸਕਦੇ। ਉਹ ਆਯੂਸ਼ ਚ ਹੈ, ਉਹ ਸਿੰਥੈਟਿਕ ਹੈ, ਅਲਫਾ ਟੋਕੋਫੇਰੋਲ ਨਹੀਂ ਹੈ ਉਹ। ਆਪਣੇ ਕੋਲ ਵੀਟ ਜਰਮ ਆਇਲ ਹੈ ਜਿਹੜਾ ਕਿ ਥੋਰਲੀ ਕੰਪਲੈਕਸ ਹੈ ਤੇ ਬਾਡੀ ਜਿੰਨਾ ਲਓਗੇ ਓਨਾ ਐਸਿਮੀਲੇਟ ਕਰੇਗੀ। ਇੱਕ ਛੋਟੀ ਚੀਜ਼ ਦੱਸਣਾ ਕੁਲਵੰਤ ਜੀ, ਜਿਹੜਾ ਸਿੰਥੈਟਿਕ ਵਿਟਾਮਿਨ ਹੁੰਦਾ ਉਹ ਤੇਤੀ ਪਰਸੈਂਟ ਅਬਜ਼ੌਰਪਸ਼ਨ ਹੁੰਦੀ ਹੈ। ਮਤਲਬ ਜੇ ਤੁਸੀਂ ਸੌ ਐਮ ਜੀ ਲਿਆ ਤਾਂ ਤੇਤੀ ਐਮ ਜੀ ਰਹਿੰਦਾ, ਬਾਕੀ ਪਿਸ਼ਾਬ 'ਚ ਨਿਕਲ ਜਾਂਦਾ। ਜੇ ਤੁਸੀਂ ਬੀ ਕੰਪਲੈਕਸ ਖਾਓਗੇ, ਤੁਸੀਂ ਸੁਸੂ ਦੇਖਿਓ ਰੰਗ ਕਿਹੋ ਜਾਊਗਾ। ਉਹਦਾ ਕੀ ਹੁੰਦਾ, ਉਹ ਬੀ ਕੰਪਲੈਕਸ ਤੁਸੀਂ ਲਿਆ, ਉਹ ਸੌ ਐਮ ਜੀ ਲਿੱਤਾ ਸੀ, ਤੇਤੀ ਐਮ ਜੀ ਰਿਹਾ, ਬਾਕੀ ਸਾਰਾ ਨਿਕਲ ਗਿਆ। ਜਦੋਂ ਤੁਸੀਂ ਕੋਈ ਪਲਾਂਟ ਬੇਸਡ ਵਿਟਾਮਿਨ ਲੈਂਦੇ ਹੋ, ਉਹਦੀ ਅਬਜ਼ੌਰਪਸ਼ਨ ਛਿਆਹਠ ਪਰਸੈਂਟ ਤੋਂ ਸੌ ਪਰਸੈਂਟ ਤੱਕ ਹੋ ਸਕਦੀ ਹੈ, ਸਿੱਧਾ ਹੀ ਦੁੱਗਣੀ ਤੋਂ ਉੱਪਰ ਚਲੀ ਜਾਂਦੀ ਹੈ। ਤਾਂ ਉਹ ਮਹਿੰਗਾ ਨਹੀਂ ਹੈ, ਉਹਦੀ ਅਬਜ਼ੌਰਪਸ਼ਨ ਵੀ ਤਾਂ ਹੈ, ਤਾਂ ਉਹ ਲੈਣਾ ਓਨਾ ਘੱਟ ਪੈਂਦਾ। ਤਾਂ ਅਗਰ ਤੁਸੀਂ ਇਹ ਚੀਜ਼ ਕਰਕੇ ਦੇਖੋਗੇ, ਫਰਕ ਦੇਖੋਗੇ ਤੁਸੀਂ, ਤੁਹਾਨੂੰ ਆਪਣੇ ਸਾਹ 'ਚ, ਤੁਹਾਨੂੰ ਆਪਣੇ ਪਰਫਾਰਮੈਂਸ ਲੈਵਲ 'ਚ ਸਾਹ ਘੱਟ ਚੜੂਗਾ। ਸਪੈਸ਼ਲੀ ਜਿਹੜੇ ਦਿੱਲੀ ਦੇ ਲਾਗੇ ਲਾਗੇ ਤਾਗੇ ਲੋਕ ਰਹਿੰਦੇ ਨੇ ਕੁਲਵੰਤ ਜੀ, ਜਿਵੇਂ ਦਿੱਲੀ ਹੈ, ਇੱਕ ਅੱਧਰਲਾ ਪਾਸਾ ਨਿਊਯਾਰਕ ਹੈ ਜਿੱਥੇ ਪੋਲਿਊਸ਼ਨ ਰਹਿੰਦੀ ਹੈ ਅਮਰੀਕਾ 'ਚ, ਜਿੱਥੇ ਪੋਲਿਊਸ਼ਨ ਹੈ ਉੱਥੇ ਵਿਟਾਮਿਨ ਈ ਓਨੇ ਜ਼ਰੂਰੀ ਹੈ।
ਹੂੰ।
ਜਾਂ ਫਿਰ ਤੁਸੀਂ ਅਗਰ ਹਾਈਟ ਤੇ ਰਹਿੰਦੇ ਹੋ, ਜਿਵੇਂ ਕਈ ਲੋਕ ਪਹਾੜਾਂ 'ਚ ਰਹਿੰਦੇ ਆ, ਤੁਸੀਂ ਦੇਖਿਆ, ਉਹ ਦੱਸ ਦੇਣਾ ਇੱਕ ਤਰੀਕਾ, ਜਦੋਂ ਵੀ ਆਪਾਂ ਆਪਾਂ ਇੱਧਰ ਵਾਲੇ ਸਾਊਥ ਵਾਲੇ ਜਾਂ ਆਪਾਂ ਪਹਾੜਾਂ 'ਚ ਜਾਂਦੇ ਹਾਂ, ਚਾਹੇ ਪੰਜਾਬ ਵਾਲੇ ਵੀ, ਆਪਣੇ ਕੰਨਾਂ 'ਚ ਨਾ ਹਵਾ ਭਰ ਜਾਂਦੀ, ਪਲੁੱਕ ਕਰ ਜਾਂਦੇ ਆ। ਏਅਰਪਲੇਨ 'ਚ ਵੀ ਇਹ ਵਿਟਾਮਿਨ ਈ ਕਰਕੇ ਹੁੰਦਾ, ਜਾਂ ਆਪਾਂ ਨੂੰ ਸਾਹ ਆਉਂਦਾ, ਆਪਾਂ ਕਹਿੰਦੇ ਹਵਾ ਥਿੰਨ ਹੈ, ਪਤਲੀ ਹਵਾ ਲੱਗਦੀ ਹੈ, ਉਹ ਪਤਲੀ ਨਹੀਂ ਹੈ, ਆਪਾਂ ਨੂੰ ਆਕਸੀਜਨ ਘੱਟ ਐਬਜ਼ੌਰਬ ਹੋ ਰਹੀ ਹੈ ਉਹਨਾਂ ਦੀ ਆਕਸੀਜਨ। ਤਾਂ ਅਗਰ ਤੁਸੀਂ ਵਿਟਾਮਿਨ ਈ ਤਿੰਨ ਦਿਨ ਪਹਿਲਾਂ ਲੈਣਾ ਸ਼ੁਰੂ ਕਰ ਦੋ ਜਾਣ ਤੋਂ, ਫਲਾਈਟ ਤੋਂ, ਅਸੀਂ ਆਪਣੇ ਬੱਚੇ ਨਾਲ ਹਰ ਵਾਰੀ ਕਰਦੇ ਹਾਂ ਜੀ, ਉਹਦੇ ਕੰਨ ਦੁਖਦੇ ਸੀਗੇ, ਅਸੀਂ ਉਹਨੂੰ ਜਾਣ ਤੋਂ ਸਾਡੀ ਫਲਾਈਟ ਤੋਂ ਤਿੰਨ ਦਿਨ ਪਹਿਲਾਂ ਵਿਟਾਮਿਨ ਈ ਦੇਣਾ ਸ਼ੁਰੂ ਕਰ ਦਿੰਦੇ ਹਾਂ, ਉਹਦੇ ਕੰਨਾਂ 'ਚ ਉਹ ਟੁੱਕ ਟੁੱਕ ਜਾਂ ਦਰਦ ਜਾਂ ਸਾਹ ਦੀ ਪ੍ਰੋਬਲਮ ਨਹੀਂ ਆਉਂਦੀ। ਤੇ ਇਹਨੂੰ ਲੱਗਦੇ ਤਿੰਨ ਤੋਂ ਚਾਰ ਦਿਨ ਬਾਡੀ ਨੂੰ ਇਸ ਤੇ ਰਿਜ਼ਲਟ ਦਿਖਾਉਣ 'ਚ, ਬਟ ਫਰਕ ਕੀ ਦਿਖੇਗਾ? ਪਰਫਾਰਮੈਂਸ, ਸਟਰੈਂਥ, ਸਾਹ ਜਿਵੇਂ ਤੁਹਾਨੂੰ ਈਜ਼ੀ ਹੋ ਜਾਏਗਾ, ਹਾਰਟ ਦੀ ਪਰਫਾਰਮੈਂਸ ਵਧੇਗੀ, ਤੁਹਾਨੂੰ ਓਨੇ ਜ਼ਿਆਦਾ ਸਾਹ ਨਹੀਂ ਲੈਣੇ ਪੈਂਦੇ ਕਿਉਂਕਿ ਹਾਰਟ ਨੂੰ ਕੰਮ ਘੱਟ ਕਰਨਾ ਪੈ ਰਿਹਾ ਹੈ, ਹਨਾ। ਤੇ ਫੀਮੇਲਸ 'ਚ ਪੀਰੀਅਡਸ ਵਾਲੀ, ਹਾਰਮੋਨਸ ਵਾਲੀ ਪ੍ਰੋਬਲਮਾਂ ਦੂਰ, ਮੇਲਸ 'ਚ ਹਾਰਟ ਦੀ ਪ੍ਰੋਬਲਮਸ ਦੂਰ। ਵੈਸੇ ਤਾਂ ਫੀਮੇਲਸ 'ਚ ਵੀ ਹਾਰਟ ਦੀ ਪ੍ਰੋਬਲਮ ਆ ਸਕਦੀ ਹੈ, ਮਗਰ ਮੇਲ 'ਚ ਜਲਦੀ ਆਉਂਦੀ ਹੈ। ਤਾਂ ਬਹੁਤ ਜ਼ਿਆਦਾ ਅਮੇਜ਼ਿੰਗ ਬੈਨੀਫਿਟ ਨੇ ਤੇ ਹਿੰਗਰ ਫਟਕੜੀ ਕੁਛ ਨਹੀਂ ਹੈ, ਤਿੰਨ ਜਾਂ ਦੋ ਸੌਰੀ ਆਰਗੈਨਿਕ ਦੀ ਚੀਜ਼ਾਂ ਨਾਲ ਜੀ।
ਇਹਦੇ ਨਾਲ ਨਾਲ ਜੀ ਫੈਟੀ ਐਸਿਡਸ ਦੇ ਵਿੱਚ ਓਮੇਗਾ ਥ੍ਰੀ ਜਿਹੜੇ ਫੈਟੀ ਐਸਿਡ ਹੈਗੇ ਨੇ, ਓਮੇਗਾ ਸਿਕਸ ਫੈਟੀ ਐਸਿਡ ਨੇ, ਇਹਨਾਂ ਦੇ ਫਾਇਦੇ ਬਹੁਤ ਜ਼ਿਆਦਾ ਨੇ, ਸਕਿਨ ਦੇ ਫਾਇਦੇ ਬਹੁਤ ਨੇ, ਤੁਸੀਂ ਦੱਸੇ ਹੈਗੇ ਨੇ। ਜਿਹੜੇ ਲੇਡੀਜ਼ ਜਿਹੜੇ ਹੈਗੇ ਨੇ ਉਹ ਬੱਚਿਆਂ ਨੂੰ ਦੁੱਧ ਪਿਲਾ ਰਹੀਆਂ ਨੇ ਜਾਂ ਗਰਭ ਅਵਸਥਾ ਦੇ ਵਿੱਚ ਹੈਗੇ ਨੇ, ਤੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਬੱਚਾ ਹੈਗਾ ਪੇਟ ਦੇ ਵਿੱਚ ਉਹ ਨਿਰੋਗ ਰਹਿੰਦਾ ਜੇਕਰ ਇਹ ਲਿੱਤਾ ਜਾਂਦਾ ਹੈਗਾ। ਤੇ ਮਸਤਿਕ ਦਾ, ਦਿਮਾਗ ਦਾ, ਸਰੀਰ ਦਾ ਵਿਕਾਸ ਜਿਹੜਾ ਹੈਗਾ ਪੇਟ ਦੇ ਵਿੱਚ ਉਹ ਸਹੀ ਢੰਗ ਦੇ ਨਾਲ ਹੁੰਦਾ ਹੈਗਾ, ਅਜਿਹਾ ਜਿਹੜਾ ਮੈਡੀਕਲ ਐਕਸਪਰਟਸ ਵੱਲੋਂ ਦਾਅਵਾ ਕੀਤਾ ਜਾਂਦਾ ਹੈਗਾ। ਹਾਰਟ ਦੇ ਸੰਬੰਧ ਵਿੱਚ ਤੁਸੀਂ ਦੱਸ ਹੀ ਚੁੱਕੇ ਹੋ, ਬਹੁਤ ਵਧੀਆ ਹੈਗਾ। ਮੋਟਾਪਾ ਜਿਹੜਾ ਲੋਕਾਂ ਨੂੰ ਹੈਗਾ, ਮੋਟਾਪੇ ਦੇ ਵਿੱਚ ਵੀ ਕਾਫੀ ਫਾਇਦਾ ਜਿਹੜਾ ਪਹੁੰਚਾਉਂਦਾ ਹੈਗਾ, ਮੋਟਾਪੇ ਨੂੰ ਵੀ ਘਟਾਉਣ ਦੇ ਵਿੱਚ ਜਿਹੜਾ ਇਹ ਸਹਾਈ ਹੁੰਦਾ।
ਜੀ।
ਇਹ ਅਮਰੀਕਨ ਨੈਸ਼ਨਲ Health ਇੰਸਟੀਟਿਊਸ਼ਨ ਜਿਹੜਾ ਹੈਗਾ ਉਸ ਨੇ ਵੱਲੋਂ ਜਿਹੜਾ ਇਸ ਦੀ ਰਿਸਰਚ ਕੀਤੀ ਗਈ ਤੇ ਉਹਦੇ ਵਿੱਚ ਇਹ ਦਾਅਵਾ ਕੀਤਾ ਕਿ ਮੋਟਾਪੇ ਦੇ ਵਿੱਚ ਵੀ ਕਾਫੀ ਫਾਇਦਾ ਪਹੁੰਚਾਉਂਦਾ।
ਹੂੰ
ਅੱਖਾਂ ਲਈ ਬੜਾ ਫਾਇਦੇਮੰਦ ਹੈ ਇਹ, ਜਿਹੜਾ ਇੱਕ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ, ਕਿਉਂਕਿ ਅੱਖਾਂ ਵਾਸਤੇ ਵੀ ਜਿਹੜਾ ਓਮੇਗਾ ਥ੍ਰੀ ਫੈਟੀ ਐਸਿਡ ਦੀ ਬਹੁਤ ਲੋੜ ਪੈਂਦੀ ਹੈਗੀ ਹੈ।
ਜੀ
ਤੇ ਇਹਦੇ ਨਾਲ ਜਿਹੜੀ ਜਿਨ੍ਹਾਂ ਲੋਕਾਂ ਦੀ ਅੱਖਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਜਿਹਨੂੰ ਪੀ ਮੋਤੀਆ ਆ ਗਿਆ ਜਾਂ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ, ਉਹਨਾਂ ਦੀ ਜਿਹੜੀ ਸੰਭਾਵਨਾ ਹੈ ਇਹ ਘੱਟ ਜਾਂਦੀ ਹੈ। ਹਾਈ ਬੀ ਪੀ ਜਿਹਨਾਂ ਲੋਕਾਂ ਨੂੰ ਰਹਿੰਦਾ ਹੈਗਾ, ਹਾਈ ਬੀ ਪੀ ਦੇ ਵਿੱਚ ਵੀ ਜਿਹੜਾ ਇਹ ਓਮੇਗਾ ਥ੍ਰੀ ਦੇ ਵਿੱਚ ਕਾਫੀ ਸਹਾਇਕ ਹੈ, ਜਿਹੜਾ ਕਿ ਇਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈਗਾ।
ਜੀ
ਇਮਿਊਨ ਸਿਸਟਮ ਨੂੰ ਵਧਾਉਂਦਾ ਹੈਗਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈਗੀ ਹੈ। ਮਾਨਸਿਕ ਵਿਕਾਰ ਜਿਹਨਾਂ ਲੋਕਾਂ ਨੂੰ ਹੋਣਗੇ, ਮਾਨਸਿਕ ਵਿਕਾਰਾਂ ਨੂੰ ਵੀ ਫਾਇਦਾ ਦਿੰਦਾ ਹੈ। ਮਨੋਵਿਗਿਆਨਿਕ ਵਿਕਾਰ ਜਿਹੜੇ ਲੋਕਾਂ ਨੂੰ ਹੁੰਦੇ ਨੇ, ਉਹਨਾਂ ਦੇ ਸਰੀਰ ਵਾਸਤੇ ਓਮੇਗਾ ਥ੍ਰੀ ਫੈਟੀ ਐਸਿਡ ਜਿਹੜੇ ਨੇ ਕਾਫੀ ਜ਼ਿਆਦਾ ਸਹਾਇਤਾ ਕਰਦੇ ਨੇ। ਤੇ ਇਹਨਾਂ ਦੀ ਕਮੀ ਦੇ ਨਾਲ ਜਿਹੜੇ ਜਿੰਨ ਪੈਦਾ ਹੋਣ ਵਾਲੇ ਰੋਗ ਜਿਵੇਂ ਭੁੱਲਣ ਬਿਮਾਰੀ, ਜਿਹਨੂੰ ਅਲਜ਼ਾਈਮਰ ਵੀ ਕਿਹਾ ਜਾਂਦਾ ਹੈ, ਕੀ ਕਹਿ ਸਕਦੇ ਹਾਂ, ਡਿਮੈਂਸ਼ੀਆ ਵੀ ਕਹਿ ਸਕਦੇ ਹੈਗੇ ਆ, ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਨੇ ਉਹਦੇ ਵਿੱਚ, ਜਾਂ ਹੋ ਗਿਆ, ਮਾਈਗ੍ਰੇਨ ਹੋ ਗਿਆ, ਉਹਨਾਂ ਦੇ ਵਿੱਚ ਵੀ ਕਾਫੀ ਫਾਇਦਾ ਪਹੁੰਚਾਉਂਦਾ। ਕੈਂਸਰ ਦੀ ਰੋਕਥਾਮ ਵਾਸਤੇ ਵੀ ਇਹ ਦਾਅਵਾ ਕੀਤਾ ਜਾਂਦਾ ਵੀ ਇਹ ਇਹ ਕਾਫੀ ਬੈਨੀਫੀਸ਼ੀਅਲ ਹੁੰਦਾ, ਕਿਉਂਕਿ ਓਮੇਗਾ ਥ੍ਰੀ ਫੈਸੀ ਫੈਟੀ ਐਸਿਡ ਜਿਹੜੇ ਕੈਂਸਰ ਲਈ ਕਾਫੀ ਲਾਭਦਾਇਕ ਮੰਨੇ ਜਾਂਦੇ ਨੇ।
ਵਾਓ,
ਇੱਕ ਸੋਧ ਦੇ ਅਨੁਸਾਰ ਜਿਹੜੇ ਲੋਕ ਜ਼ਿਆਦਾ ਮਾਤਰਾ 'ਚ ਓਮੇਗਾ ਥ੍ਰੀ ਫੈਟੀ ਐਸਿਡ ਦਾ ਸੇਵਨ ਕਰਦੇ ਨੇ, ਉਹਨਾਂ ਲੋਕਾਂ ਨੂੰ ਕਲੋਨ ਕੈਂਸਰ ਦੀ ਹੋਣ ਦੀ ਸੰਭਾਵਨਾ ਪਚਵੰਜਾ ਪਰਸੈਂਟ ਘੱਟ ਜਾਂਦੀ ਹੈਗੀ।
ਵਾਹ ਜੀ ਵਾਹ, ਆਂਤੜਾਂ ਦਾ ਹੈ ਕੋਲਨ ਕੈਂਸਰ।
ਪਚਵੰਜਾ ਪਰਸੈਂਟ ਹਾਂਜੀ ਹਾਂਜੀ ਹਾਂਜੀ। ਤੇ ਇਹਦੇ ਨਾਲ ਕੈਂਸਰ ਦੇ ਹੋਰ ਵੀ ਕਈ ਪ੍ਰਕਾਰਾਂ ਦੇ ਜਿਹੜੇ ਕੈਂਸਰ ਹੈਗੇ ਨੇ, ਉਹਨਾਂ ਦੇ ਵਿੱਚ ਵੀ ਇਹ ਕਾਫੀ ਸਹਾਇਤਾ ਕਰਦਾ। ਤੇ ਬਾਕੀ ਇਸ ਤੋਂ ਇਲਾਵਾ ਪ੍ਰੋਸਟੇਟ ਕੈਂਸਰ ਹੈ, ਜਿਵੇਂ ਪ੍ਰੋਸਟੇਟ ਕੈਂਸਰ ਦੇ ਵਿੱਚ ਵੀ ਕਾਫੀ ਸਹਾਇਤਾ ਇਹਦੇ ਬਾਰੇ ਕਿਹਾ ਜਾਂਦਾ ਵੀ ਪ੍ਰੋਸਟੇਟ ਦੇ ਜਿਹੜਾ ਇੱਕ ਆਪਣੇ ਆਪ ਵਿੱਚ ਇੱਕ ਵੱਡੀ ਸਮੱਸਿਆ ਤੇ ਜਲਦੀ ਜਲਦੀ ਕਾਬੂ ਨਹੀਂ ਆਉਂਦੀ ਹਰੇਕ ਤੋਂ, ਤੇ ਜੇਕਰ ਇਹ ਦੇਣਾ ਸ਼ੁਰੂ ਕਰਦੇ ਤੇ ਇਹਦੇ ਨਾਲ ਜਿਹੜਾ ਪ੍ਰੋਸਟੇਟ ਦੀ ਜਿਹੜੀ ਸਮੱਸਿਆ ਵੀ ਜਿਹੜੀ ਹੈ ਉਹ ਸੋਲਵ ਹੁੰਦੀ ਹੈ।
ਜੀ
ਇਸ ਤੋਂ ਇਲਾਵਾ ਅਸਥਮਾ ਅਸਥਮਾ ਦੇ ਬਾਰੇ ਤੁਸੀਂ ਦੱਸ ਚੁੱਕੇ ਹੋ।
ਨਾਈਸ
ਲੀਵਰ ਦੇ ਫੈਟ ਨੂੰ ਵੀ ਘਟਾਉਂਦਾ, ਤੁਹਾਡਾ ਫੇਵਰੇਟ ਸਬਜੈਕਟ ਹੈਗਾ।
<laughs> ਜੀ।
ਲੀਵਰ ਦੇ ਫੈਟ ਨੂੰ ਘਟਾਉਂਦਾ ਹੈਗਾ, ਕਿਉਂਕਿ ਲੀਵਰ ਦੀ ਸੋਜ ਜਿਹੜੀ ਹੈ ਇਹ ਘਟਦੀ ਹੈ ਤੇ ਉਹਦੇ ਨਾਲ ਜਿਹੜਾ ਫੈਟੀ ਲੀਵਰ ਨੂੰ ਵੀ ਕਾਫੀ ਜਿਹੜੀ ਹੈ ਉਹ, ਹੱਡੀਆਂ ਦੇ ਰੋਗ ਰੋਗ ਜੋੜਾਂ ਦੇ ਰੋਗ ਵਿੱਚ ਵੀ ਓਮੇਗਾ ਥ੍ਰੀ ਜਿਹੜਾ ਕਾਫੀ ਸਹਾਇਤਾ ਕਰਦਾ ਹੈ, ਕਿਉਂਕਿ ਇਹਦੇ 'ਚ ਇਹਦੇ ਵਿੱਚ ਫੈਸੀ ਫੈਟੀ ਐਸਿਡ 'ਚ ਕੈਲਸ਼ੀਅਮ ਦੀ ਮਾਤਰਾ ਵਧਾਉਣ ਦੇ ਵਿੱਚ ਹੱਡੀਆਂ ਦੇ ਦੀ ਜਿਹੜੀ ਹੈ ਮਦਦ ਕਰਦਾ ਹੈ ਤੇ ਇਹਦੇ 'ਚ ਸ਼ਕਤੀ 'ਚ ਸੁਧਾਰ ਲਿਆਂਦਾ। ਇਹਦੇ ਨਾਲ ਆਸਟੀਓਪੋਰੋਸਿਸ ਦਾ ਜਿਹੜਾ ਜੋਖਿਮ ਹੈ ਜਿਹੜਾ ਉਹ ਘੱਟ ਜਾਂਦਾ, ਗਠੀਆ ਦੇ ਵਿੱਚ ਵੀ ਮਦਦ ਮਿਲਦੀ ਹੈ। ਇਹ ਇਹਦੀ ਖੁਰਾਕ ਲੈਣ ਦੇ ਵਾਲੇ ਮਰੀਜ਼ਾਂ ਦੇ ਵਿੱਚ ਜੋੜਾਂ ਦੇ ਦਰਦਾਂ ਦੀ ਜਿਹੜੀ ਉਹ ਕਮੀ ਆਉਂਦੀ ਹੈ, ਮਾਸਪੇਸ਼ੀਆਂ ਜਿਹੜੀਆਂ ਮਜ਼ਬੂਤ ਹੁੰਦੀਆਂ ਨੇ ਤੇ ਪਿੱਠ ਦਰਦ ਤੇ ਗਰਦਨ ਦਰਦ ਦੇ ਵਿੱਚ ਵੀ ਕਾਫੀ ਜ਼ਿਆਦਾ ਸਹਾਇਤਾ ਮਿਲਦੀ ਹੈਗੀ। ਹੁਣ ਮੇਰਾ ਸਵਾਲ ਇਹ ਹੈ ਕਿ ਇੱਕ ਆਮ ਬੰਦੇ ਨੂੰ ਇਹਦੀ ਜਿਹੜੀ ਖੁਰਾਕ ਹੈ ਉਹ ਕਿੰਨੀ ਮਿਲਣੀ ਚਾਹੀਦੀ?
ਕੁਲਵੰਤ ਜੀ, ਇੱਕ ਕੈਪਸੂਲ ਅਗਰ ਤਾਂ ਉਹ ਹੈਗਾ ਜਿਵੇਂ ਪੰਦਰਾਂ ਸੋਲਾਂ ਸਾਲ ਤੋਂ ਉੱਪਰ ਦਾ ਬੰਦਾ ਜਿਹਨੂੰ ਤੰਦਰੁਸਤ ਰਹਿਣਾ ਚਾਹੁੰਦਾ ਹੈ ਤੇ ਚਾਹੁੰਦਾ ਸਕਿਨ ਦੀ ਪ੍ਰੋਬਲਮ ਜਾਂ ਹਾਰਟ ਦੀ ਪ੍ਰੋਬਲਮ ਨਾ ਆਏ।
ਹੂੰ
ਜਿਹਨੂੰ ਹੈਗੀ ਪ੍ਰੋਬਲਮ, ਹਾਰਟ ਦੀ ਪ੍ਰੋਬਲਮ ਹੈ ਜਾਂ ਸਾਹ ਔਖਾ ਆਉਂਦਾ ਹੈ, ਜਿਹਨੂੰ ਪਤਾ ਕਲੌਟ ਹੋ ਜਾਂਦਾ ਹੈ, ਜਾਂ ਜਿਵੇਂ ਫੀਮੇਲ ਹੈ ਉਹਨੂੰ ਪਤਾ ਕਿ ਪੀਐਮਐਸ ਜ਼ਿਆਦਾ ਹੈ, ਉਹਨੂੰ ਦੋ ਮੈਕਸਿਮਮ।
ਹੂੰ ਹੂੰ ਹੂੰ
ਤੇ ਉਹ ਵੀ ਮੈਂ ਇੱਕ ਵਾਰੀ ਚ ਲਊਂਗਾ, ਇੱਕ ਸਵੇਰੇ ਇੱਕ ਸ਼ਾਮ ਲੈ ਲੈਣ, ਤੇ ਜ਼ਰੂਰੀ ਨਹੀਂ ਹੈ।
ਹੂੰ
ਮੈਂ ਇਹਨੂੰ ਕੋਸ਼ਿਸ਼ ਕਰੂੰਗਾ ਕਿ ਫੈਟ ਸੋਲੂਬਲ ਹੈ ਤਾਂ ਮੈਂ ਇਹਨੂੰ ਕੋਈ ਆਇਲ ਵਾਲੀ ਮੀਲ ਦੇ ਨਾਲ ਲਊਂਗਾ।
ਹੂੰ
ਆਇਲ ਵਾਲੀ ਮੀਲ ਮਤਲਬ ਸਲਾਦ ਤੋਂ ਬਾਅਦ, ਸਲਾਦ ਦੇ ਉੱਪਰ ਆਪਾਂ ਆਇਲ ਪਾ ਕੇ ਖਾਂਦੇ ਹਾਂ, ਜ਼ਰੂਰੀ ਨਹੀਂ ਹੈ ਮਗਰ ਅੱਛਾ ਰਹੇਗਾ।
ਹੂੰ
ਜੇ ਤੁਸੀਂ ਇਹਦੇ ਨਾਲ ਕੋਐਂਜ਼ਾਈਮ ਕਿਊ ਟੈਨ, ਕਿਉਂਕਿ ਇਸ 'ਚ ਡੀ ਐਚ ਏ ਹੈ, ਪਲੱਸ ਪਰਫੈਕਟ ਵੂਮਨ ਲੈ ਲਓ, ਫੀਮੇਲਸ ਲਈ ਸਪੈਸ਼ਲੀ ਅੰਮ੍ਰਿਤ ਹੈ, ਮੇਲਸ ਲਈ ਕੋਐਂਜ਼ਾਈਮ ਕਿਊ ਟੈਨ ਇਹ ਬਹੁਤ ਸ਼ਾਨਦਾਰ ਹੈ, ਹੈ ਨਾ, ਦੋਨੋਂ ਚੀਜ਼ਾਂ ਮਿਕਸ ਕਰਕੇ।
ਹੂੰ।
ਜੀ
ਕਿਆ ਬਾਤ ਹੈ, ਬਹੁਤ ਸ਼ਾਨਦਾਰ ਜਿਹੜੀ ਚੀਜ਼ ਹੈ ਜੀ, ਮੈਂ ਮੇਰੇ ਵੀ ਪਸੰਦ ਆਈ ਹੈ, ਕਿਉਂਕਿ ਚੀਜ਼ ਹੋ ਸਕਦਾ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਪਤਾ ਤਾਂ ਸੀਗੀਆਂ, ਲੇਕਿਨ ਇੱਕ ਵਾਰੀ ਰਿਵਾਈਜ਼ ਕੀਤਾ ਜਦੋਂ ਮੈਂ ਇਸ ਨੂੰ ਤਾਂ ਮੈਨੂੰ ਲੱਗਿਆ ਕਿ ਇਹ ਆਪਾਂ ਦੋਨਾਂ ਨੂੰ ਜ਼ਰੂਰੀ ਹੈ ਜੀ ਇਹ ਲੈਣਾ, ਤੇ ਮੈਂ ਵੀ ਜਿਹੜਾ ਇਸਤੇਮਾਲ ਕਰਨ ਦੀ ਜਿਹੜੀ ਉਹ ਮੇਰਾ ਵੀ ਪਲਾਨ ਬਣਾ ਲਿਆ ਤੇ ਮੈਂ ਵੀ ਇਸ ਨੂੰ ਇਸਤੇਮਾਲ ਜ਼ਰੂਰ ਕਰਾਂਗਾ।
ਜੀ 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 ਲੈਣਾ ਜ਼ਰੂਰੀ ਹੈ। ਹਾਂਜੀ,
ਸੋ ਜਾਂਦੇ ਜਾਂਦੇ ਹੁਣ ਨੰਬਰ ਦੇ ਦਿਓ ਤਾਂ ਕਿ ਜਿਹੜੇ ਲੋਕ ਤੁਹਾਨੂੰ ਸੰਪਰਕ ਕਰਨਾ ਚਾਹੁੰਦੇ ਨੇ, Health ਕੋਚਿੰਗ ਲੈਣਾ ਚਾਹੁੰਦੇ ਨੇ, ਕੋਚ ਟ੍ਰੇਨਿੰਗ ਲੈਣਾ ਚਾਹੁੰਦੇ ਨੇ, ਪ੍ਰੋਡਕਟ ਮੰਗਾਉਣਾ ਚਾਹੁੰਦੇ ਨੇ, ਉਹ ਮੰਗਾ ਸਕਦੇ।
ਸ਼ੋਰ ਜੀ ਜੀ ਇਸ ਪ੍ਰੋਡਕਟ ਦਾ ਨਾਮ ਹੈ ਕੁਲਵੰਤ ਜੀ ਵਿਟਾਮਿਨ ਈ, ਅਸੀਂ ਦਾ ਨਾਮ ਹੈ ਵਿਟਾਮਿਨ ਈ ਰੱਖਿਆ। ਜੇ ਤੁਸੀਂ ਇਹ ਮੰਗਾਉਣਾ ਚਾਹੁੰਦੇ ਹੋ ਤਾਂ ਨੰਬਰ ਹੈ ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ, ਬਿਆਸੀ ਅੱਠ ਸੌ ਸੱਤਰ ਚੌਦਾਂ ਇੱਕ ਸੌ ਛਿਆਹਠ। ਦੂਜਾ ਨੰਬਰ ਹੈ ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ, ਪਚਾਸੀ ਪਚਾਨਵੇਂ ਪਝੱਤਰ ਚਾਲੀ ਨੱਬੇ। ਤੀਜਾ ਨੰਬਰ ਹੈ seven nine eight six one one two one one eight, seven nine eight six one one two one one eight. ਜੇ ਤੁਸੀਂ ਕੋਚ ਬਣਨਾ ਚਾਹੁੰਦੇ ਹੋ, ਆਪਣਾ ਇੱਕ ਅੱਛਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ WhatsApp ਤੇ। ਮੇਰਾ ਨੰਬਰ ਹੈ nine triple eight four seven five triple zero, ਅਠਾਨਵੇਂ ਅੱਠ ਸੌ ਚੁਰਾਸੀ ਪਝੱਤਰ ਹਜ਼ਾਰ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ।
Most welcome.
ਸੋ ਦਰਸ਼ਕਾਂ ਨੂੰ ਬੇਨਤੀ ਹੈ ਜੀ, ਵੀਡੀਓ ਤੁਹਾਡੇ ਸਾਹਮਣੇ ਹੈ, ਜਾਣਕਾਰੀ ਤੁਹਾਡੇ ਸਾਹਮਣੇ ਹੈ ਤੇ ਇਹਦੇ ਫਾਇਦੇ ਤੁਹਾਡੇ ਸਾਹਮਣੇ, vitamin E with wheat germ oil ਦੇ ਬੈਨੀਫਿਟਸ ਤੁਹਾਡੇ ਸਾਹਮਣੇ ਹੈਗੇ ਨੇ। ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਮੈਨੂੰ ਪਸੰਦ ਆਈ ਹੈ ਉਹ ਆਈ ਹੈਗੀ ਹੈ ਜੀ, ਇਹਦੇ ਵਿੱਚ ਜਿਹੜੀਆਂ ਕੁਛ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਕਿ ਵਾਲਾਂ ਵਾਸਤੇ, ਕੈਂਸਰ ਵਾਸਤੇ ਹੈ ਜੀ, ਸਕਿਨ ਵਾਸਤੇ, ਜਿਹੜਾ ਸਿੱਧਾ ਖੋਲ ਕੇ ਸਕਿਨ ਦੇ ਉੱਤੇ ਲਾਇਆ ਜਾ ਸਕਦਾ, ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈਗੀ ਹੈ।
ਜੀ
ਤੇ ਇਹ ਆਪਣੇ ਆਪ ਦੇ ਵਿੱਚ, ਕਿਉਂਕਿ ਮੈਂ ਇਹ ਦੇਖਿਆ ਜੀ ਕਿ ਜਿਹੜੇ ਪਾਰਲਰ ਵਾਲੀਆਂ ਲੇਡੀਜ਼ ਹੁੰਦੀਆਂ ਨੇ ਉਹ ਜਦੋਂ ਫੇਸ਼ੀਅਲ ਕਰਦੀਆਂ ਤੇ ਵਿਟਾਮਿਨ ਈ ਦਾ ਕੈਪਸੂਲ ਜਿਹੜਾ ਫੇਸ਼ੀਅਲ ਕਰਨ ਲੱਗਿਆ ਉਹ ਵਿੱਚ ਘੋਲ ਕੇ ਤੇ ਕਰੀਮ ਦੇ ਵਿੱਚ ਲਗਾ ਦਿੰਦੀਆਂ ਤਾਂ ਕਿ ਗਲੋ ਵੱਧ ਆਵੇ। ਤੇ ਜੇਕਰ ਅਜਿਹਾ ਸਹੀ ਆਉਂਦਾ ਹੈਗਾ, ਵਧੀਆ ਆਉਂਦਾ, ਤੇ ਫਿਰ ਮੇਰੇ ਹਿਸਾਬ ਨਾਲ ਇਹ ਓਰੀਜਨਲ ਦਿੱਤਾ ਜਾਵੇ ਤੇ ਉਹ ਜ਼ਿਆਦਾ ਬੈਨੀਫਿਟ ਕਰੇਗਾ।
ਜੀ, ਟਰੂ।
ਸੋ ਬੇਨਤੀ ਹੈ ਦਰਸ਼ਕਾਂ ਨੂੰ ਵੱਧ ਤੋਂ ਵੱਧ ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿੱਤਾ ਜਾਵੇ। ਜਿੰਨਾ ਸ਼ੇਅਰ ਕਰੋਗੇ ਕਿਸੇ ਨਾ ਕਿਸੇ ਕੋਲ ਜ਼ਰੂਰ ਪਹੁੰਚੇਗੀ, ਕੋਈ ਨਾ ਕੋਈ ਫਾਇਦਾ ਜ਼ਰੂਰ ਲਵੇਗਾ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, Awaze Punjab, Facebook page news Asia Punjabi ਤੇ ਫੇਸਬੁੱਕ ਪੇਜ ਨਿਊਜ਼ ਏਸ਼ੀਆ ਹਿੰਦੀ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।